ਮਾਂ, ਆਹ ਫੜੋ ਤੁਹਾਡਾ ਪੋਤਾ, ਤੁਸੀਂ ਸੰਭਾਲੋ, ਮੈਂ ਨਾ ਓਨੇ ਘਰ ਦੇ ਕੰਮ ਕਰ ਲਾਂ।
ਕਰ ਲੈ ਪੁੱਤ।
ਹਾਂ, ਕੋਈ ਲੋੜ ਨਹੀਂ ਤੈਨੂੰ ਮੁੰਡਾ ਚੱਕਣ ਦੀ, ਫੜਾ ਇਹਨੂੰ ਮੁੰਡਾ।
ਕਿਉਂ?
ਜਿਵੇਂ ਮੈਂ ਤੈਨੂੰ ਕਿਹਾ ਸੀਗਾ ਨਾ, ਚੁੱਪਚਾਪ ਤਲਾਕ ਦੇ ਕਾਗਜ਼ਾਂ ਤੇ ਸਾਈਨ ਕਰ ਦੇ, ਠੀਕ ਹੈ ਨਾ? ਤੇ ਆ ਚੱਕ ਮੁੰਡਾ, ਕਾਗਜ਼ ਲਿਆਉਣਾ ਮੈਂ ਅੰਦਰੋਂ। ਲੱਗੀ ਸਮਝ ਤੈਨੂੰ? ਬੋਲ ਨਾ ਮੇਰੇ ਨਾਲ, ਆਪਦੇ ਮਾਪਿਆਂ ਨੂੰ ਫੋਨ ਕਰ ਦੇ ਤੇ ਮੁੰਡਾ ਚੱਕ ਤੇ ਜਾ ਇੱਥੋਂ, ਲਿਆਉਣਾ ਮੈਂ ਕਾਗਜ਼।
ਗੱਲ ਤਾਂ ਸੁਣ ਲਓ ਇੱਕ ਵਾਰੀ।
ਮਨਿੰਦਰ, ਕੀ ਗੱਲ ਹੋਈ ਐ? ਬੋਲ ਤਾਂ ਪੈ ਕੁਛ।
ਆ ਫੜ ਕਾਗਜ਼, ਫੜ, ਉਰੇ ਫੜਾ ਮਾਂ, ਫੜਾ ਉਰੇ।
ਆਕਾਸ਼, ਕਿਉਂ ਐਂ ਕਰੀ ਜਾਂਦਾ ਗਾ?
ਚੱਲ ਤੇ ਤਲਾਕ ਦੇ ਚੱਲ ਕਾਗਜ਼ਾਂ ਤੇ ਸਾਈਨ ਕਰਕੇ ਤੇ ਮੈਨੂੰ ਦੱਸ ਉਰੇ।
ਕਮਾਲ ਦੀ ਗੱਲ ਐ, ਐਂ ਕਾਹਤੋਂ ਕਰੀ ਜਾਂਦਾ ਗਾ? ਗੱਲ ਕੀ ਹੋਈ ਐ?
ਮੈਂ ਤੈਨੂੰ ਕੀ ਕੀ ਦੱਸਾਂ ਮੈਂ? ਗੱਲ ਸੁਣ ਲੈ ਮੇਰੀ, ਇਹਨੂੰ ਨਾ ਬੁਲਾਉਣ ਦੀ ਕੋਈ ਲੋੜ ਨਹੀਂ। ਇਹ ਨਾਲ ਮੈਂ ਗੱਲ ਕੀਤੀ ਸੀ, ਜਵਾਕ ਹੋ ਗਿਆ ਤੇ ਜਾਊਗੀ ਆਪਦੇ ਘਰੇ ਇਹ ਬਸ।
ਤੈਨੂੰ ਕਿੰਨੇ ਵਾਰੀ ਆਖਿਆ ਕੁੜੇ ਵੀ ਪਹਿਲਾਂ ਝਾੜੂ ਲਾ ਲਿਆ ਕਰ ਭਾਈ, ਫੇਰ ਕੋਈ ਹੋਰ ਕੰਮ ਕਰ ਲਿਆ ਕਰ। ਪਹਿਲਾਂ ਲੀੜਿਆਂ ਦੇ ਸਿਰਹਾਣੇ ਬਹਿ ਜਾਂਦੀ ਐ, ਆ ਝਾੜੂ ਲਾਉਣ ਨੂੰ ਦੁਪਹਿਰਾ ਕਰ ਲੈਨੀ ਐ।
ਬੀਬੀ, ਕੱਪੜੇ ਵੀ ਧੋਣੇ ਹੀ ਐ, ਕੱਪੜੇ ਕਿਹੜਾ ਕੋਈ ਹੋਰ ਆ ਕੇ ਧੋਊਗਾ?
ਕੰਮ ਦਾ ਭਾਈ ਕੋਈ ਹਿਸਾਬ ਕਿਤਾਬ ਵੀ ਹੁੰਦਾ ਕਿ ਹੁਣ ਪਹਿਲਾਂ ਕੱਪੜੇ ਚੱਕ ਕੇ ਬਹਿ ਜਾਓ, ਆਹ ਗਰਦ ਸਾਰੀ ਹੁਣ ਕੱਪੜਿਆਂ ਤੇ ਪਈ ਜਾਊ ਜਿਹੜੇ ਧੋਤੇ ਆ ਤੂੰ। ਤੇ ਜੇ ਕੰਮ ਬਾਹਲੇ ਕਰਦੀ ਆ, ਤੈਨੂੰ 10 ਵਾਰੀ ਸਮਝਾਤੀ ਗੱਲ, ਨਾ ਤੇਰੇ ਸਮਝ ਆਉਂਦੀ ਆ ਕੋਈ।
ਤੂੰ ਰਾਮ ਰਾਮ ਕਰ ਲੈ ਬੀਬੀ।
ਕਰ ਲਾ ਰਾਮ ਰਾਮ।
ਇਹਨਾਂ ਨਾਲ ਤਾਂ ਬੰਦਾ ਵਰਤੇ ਹੀ ਨਾ ਬਸ, ਇਹਦੇ ਨਾਲ ਤਾਂ ਐਂ ਚੰਗੇ ਹੈਗੇ।
ਕੀ ਹੋ ਗਿਆ ਹੁਣ ਤੈਨੂੰ ਭਾਈ?
ਹੋ ਕੀ ਗਿਆ ਹੁਣ ਬਸ।
ਹੁਣ ਪਰੇ ਕਰ ਲੈ ਝਾੜੂ ਜਾਂ ਕੋਈ ਗੱਲ ਕਰ ਲੈਣ ਦੇ।
ਬਸ ਆ।
ਬਹਿ ਜਾ ਉੱਥੇ।
ਪਰਾਂ ਤਾਂ ਕਰਦਾ ਮਾੜਾ ਜਿਹਾ।
ਕੀ ਗੱਲ ਹੋ ਗਈ?
ਸਿਖਰ ਦੁਪਹਿਰੇ ਝਾੜੂ ਲਾਈ ਜਾਂਦੀ ਹੈ।
ਆਈ ਮੱਥਾ ਤਾਂ ਮੈਂ ਮਾਰੀ ਜਾਨੀ ਐ।
ਆ ਕਮਲੀ ਨਹਾਵੇ ਨਾ ਤੇ ਨਹਾਵੇ ਨਾ ਤੇ ਨਹੀਂ ਪਿੰਡਾਂ ਚ ਅੜ ਲੈਂਦੀ। ਉਹ ਵਾਲੇ ਕੰਮ ਜੇ ਜਾਂ ਤਾਂ ਕਰਦੀ ਨਹੀਂ ਤੇ ਜਾਂ ਸਾਰਾ ਦਿਨ ਲੱਗੀ ਰਹਿੰਦੀ ਹੈ।
ਹਜੇ ਮੈਨੂੰ ਕਹਿੰਦੀ ਤੂੰ ਕੀ ਲੈਣਾ, ਚੁੱਪ ਕਰਕੇ ਬੈਠੀ ਰਹਿ ਲੈ।
ਨਾਜਰ ਦੀ ਗੱਲ ਕਰੀ ਜਾਨਾਗਾ।
ਅੱਛਾ।
ਨਾਜਰ ਕੋਲ ਜਾ ਕੇ ਆਇਆਗਾ।
ਹਾਂ।
ਪਰਸੋਂ ਦਾ ਲੱਗਿਆ ਫੋਨ ਕਰਨ ਵਾਸਤੇ ਵੀ ਆ ਜਾ, ਆ ਜਾ, ਮੈਂ ਤੇਰੇ ਨਾਲ ਗੱਲ ਕਰਨੀ, ਗੱਲ ਕਰਨੀ। ਅੱਜ ਮੈਂ ਵਗ ਗਿਆ, ਮੈਂ ਹਾਂ ਬਾਈ ਦੱਸ, ਮੈਂ ਕਿਵੇਂ ਕੀ ਗੱਲ ਕਰਨੀ ਹਨਾ। ਆਖੇ ਹਾਂ ਤੁਸੀਂ ਆਖੇ ਜ਼ਬਾਨ ਦੇ ਪੱਕੇ ਨਹੀਂ ਹੈਗੇਗੇ ਤੇ ਅਸੀਂ ਤਾਂ ਕਹਿੰਦਾ ਅੱਗੇ ਤੋਂ ਤੁਹਾਡੇ ਨਾਲ ਵਰਤਾਰਾ ਹੀ ਨਹੀਂ ਰੱਖਣਾ।
ਕਿਉਂ?
ਮੈਂ ਕਿਹਾ ਜ਼ਬਾਨ ਦੇ ਪੱਕਿਆਂ ਨੂੰ ਅਸੀਂ ਕੀ ਕਰਤਾ? ਕਹਿੰਦਾ ਤੂੰ ਮੈਨੂੰ ਕਿਹਾ ਸੀਗਾ ਵੀ ਕੋਈ ਗੱਲ ਨਹੀਂ ਬਾਈ, ਮਹੀਨੇ ਦੋ ਮਹੀਨੇ ਦੇ ਵਿੱਚ ਆਪਾਂ ਉਹ ਕਰ ਦਿਆਂਗੇ, ਤੇ ਅਖੇ ਤੁਸੀਂ ਮਨਿੰਦਰ ਦੀ ਪੰਜੀਰੀ ਵਾਲੇ ਜਿਹੜੇ ਪੈਸੇ ਲਏ ਸੀਗੇ ਤੇ ਟੂਮਾ ਕਰਾਉਣ ਵਾਸਤੇ, ਕਿ ਉਹ ਪੈਸੇ ਹੁਣ ਤੁਸੀਂ ਲੱਖ ਰੁਪਏ ਮੈਨੂੰ ਮੋੜੋ।
ਲੈ ਫੋਟ, ਇਹ ਕੀ ਗੱਲਾਂ ਕਰਦਾ ਉਹ?
ਮੈਂ ਕਿਹਾ ਵੀ ਮੈਂ ਤਾਂ ਤੁਹਾਨੂੰ ਐਂ ਕਿਹਾ ਸੀ ਮਹੀਨੇ ਕੁ ਦੇ ਵਿੱਚ ਜੇ ਪੈਸੇ ਮੈਨੂੰ ਆ ਗਏ ਤਾਂ ਮੈਂ ਤੁਹਾਨੂੰ ਦੇ ਦੂੰਗਾ, ਨਹੀਂ ਤਾਂ ਬਈ ਫਿਰ ਝੋਨੇ ਤੇ ਦੇਊਂਗਾ।
ਓਏ ਉਹਨੂੰ ਕਿਹੜਾ ਨਹੀਂ ਪਤਾ ਵੀ ਪੈਸੇ ਹੁਣ ਫਸਲ ਤੇ ਮੋੜਾਂਗੇ, ਹੋਰ ਕੀ ਇੱਥੇ ਗਾਹਾਂ ਨਿੰਮ ਨੂੰ ਲੌਂਕੀ ਆਂਦੇ ਵੀ ਲਾਹ ਕੇ ਦੇ ਦਿਆਂਗੇ ਤੈਨੂੰ।
ਉਹੀ ਤਾਂ ਗੱਲ ਹੈਗੀ। ਜੇ ਮੈਂ ਕਿਹਾ, ਮੈਂ ਕਿਹਾ ਬਾਈ ਵੀ ਕੋਈ ਗੱਲ ਨਹੀਂ, ਭੱਜੇ ਤਾਂ ਨਹੀਂ ਜਾਂਦੇ। ਆਖੇ ਹਾਂ ਭੱਜਣ ਵਾਲੀ ਗੱਲ ਹੀ ਹੈ ਕਿ ਤੁਸੀਂ ਤਾਂ ਕਿ ਹੁਣ ਤੂੰ ਫੋਨ ਵੀ ਨਹੀਂ ਚੱਕਦਾ। ਮੈਂ ਕਿਹਾ ਯਾਰ ਮੈਂ ਫੋਨ ਕਿੱਥੋਂ ਚੱਕਾਂ? ਮੈਂ ਕਿਹਾ ਮੈਂ ਤਾਂ ਖੇਤ ਸੀਗਾ ਤੇ ਫੋਨ ਚਾਰਜ ਤੇ ਲੱਗਿਆ ਪਿਆ ਸੀਗਾ।
ਤਾਂ ਹੀ ਤਾਂ ਅਗਲਾ ਕਹਿੰਦਾ ਵੀ ਕਿਸੇ ਮੂਹਰੇ ਹੱਥ ਨਹੀਂ ਅੱਡਣਾ ਚਾਹੀਦਾ, ਜਿਹੋ ਜਿਹਾ ਹੋਵੇ ਆਪਦਾ ਗਰੀਬੀ ਦਾ ਵਾ।
ਉਹ ਮੈਂ ਤਾਂ ਮਾਂ ਤੇਰੇ ਕਹਿਣ ਦੇ ਉੱਤੇ ਨਾ ਇਹਦੀ ਗੱਲ ਦੀ ਮਿੰਨਤ ਜੀ ਕਰ ਲਈ, ਨਹੀਂ ਮੈਂ ਤਾਂ ਇਹਨੂੰ ਬੁਲਾ ਕੇ ਰਾਜੀ ਨਹੀਂ ਸੀ ਇਸ ਬੰਦੇ ਨੂੰ।
ਬੇ ਮੈਂ ਵੀ ਐ ਹੋ ਗਿਆ ਮੈਨੂੰ ਵੀ, ਵੀ ਚੱਲ ਸੋਹਣੀ ਸੁਣੀ ਆ ਮਹਾਰਾਜ ਨੇ ਜਵਾਕੜੀ ਦੀ, ਤੇ ਚੱਲ ਆਪਾਂ ਕੋਈ ਨੱਕ ਕੰਨ ਪਾਵਾਂਗੇ ਤਾਂ ਆਪਦਾ ਉਹਨੂੰ ਵੀ ਹੌਸਲਾ ਹੋ ਜੂ।
ਹੁਣ ਕਹਿੰਦਾ ਕਿ ਜੇ ਤੁਸੀਂ ਇੱਕ ਪੈਸੇ ਹਜੇ ਝੋਨੇ ਦੇ ਦਿਓਗੇ ਜਾਂ ਅੱਗੇ ਦਿਓਗੇ, ਮੈਂ 2.5 ਰੁਪਏ ਨਹੀਂ, ਮੈਂ ਤਾਂ 3.5 ਰੁਪਏ ਲਊਂਗਾ ਵਿਆਜ।
ਕੋਈ ਨਹੀਂ, ਕਹਿ ਡੰਮ ਦਿਆਂਗੇ ਤੇਰਾ ਮੱਥਾ ਬਥੇਰਾ।
ਕੋਈ ਨਹੀਂ, ਤੇਰੇ ਕਾ ਦੁੱਗਣੇ ਹੋ ਨਿਕਲ ਜਾਣਗੇ ਬਥੇਰੇ, ਇਹ ਸਾਥੋਂ ਲਾਊਗਾ 3 ਰੁਪਏ ਨਾਲੇ 4 ਰੁਪਏ ਇਹ।
ਮੈਂ ਕਿਹਾ ਬੰਦੇ ਕੋਲੇ 4 ਰੁਪਏ ਕੀ ਹੁੰਦੇ, ਉਹੀ ਚਾਂਬਲੇ ਫਿਰਦੇ ਹੈਗੇ।
ਨਾ ਉਹ ਤਾਂ ਬੀਬੀ ਨੇ ਕਹਿਣੋਂ ਹਟੀ ਗਈ ਵੀ ਆਹ ਟੂਮ ਛੱਲਾ ਕਰਾ ਦੋ, ਕਾਂਟੇ ਕਰਾ ਦੋ, ਛਾਪ ਕਰਾ ਦੋ। ਹੁਣ ਕਰਜ਼ਾ ਜਦੋਂ ਚੜ ਗਿਆ ਸਿਰ, ਹੁਣ ਅਖੇ ਲੈ ਕੀ ਲੋੜ ਸੀ ਚੱਕਣ ਦੀ ਕਰਜ਼ਾ, ਕਰ ਲੋ ਗੱਲ।
ਹੁਣ ਫਿਰ
ਕੁੜੇ ਕਰਜ਼ਾ ਚੱਕਣ ਦੀ ਲੋੜ ਕਿਉਂ ਨਹੀਂ ਸੀ? ਧੀ ਵਿਆਹੀ ਆਪਾਂ, ਕੋਈ ਨੱਕ ਬੁੱਲ ਵੀ ਲਾ ਕੇ ਆਉਣਾ ਸੀ। ਕੀ ਕਹੂ ਉਹਦੀ ਸੱਸ, ਕੀ ਕਹੂ ਪ੍ਰਾਹੁਣਾ ਵੀ ਆ ਪੰਜੀਰੀ ਸਿੱਟ ਕੇ ਕੱਲੀ।
ਉਹਦੀ ਸੱਸ ਤਾਂ ਪਹਿਲਾਂ ਨਹੀਂ ਬੋਲਣੋਂ ਹਟਦੀ, ਤੈਨੂੰ ਪਤਾ ਤਾਂ ਹੈ ਉਹਦੇ ਸੁਭਾਅ ਦਾ। ਅਗਲੀ ਤਾਂ ਸੁਣਾਉਣਾ ਚਾਹੁੰਦੀ ਹੁੰਦੀ, ਮੌਕਾ ਭਾਲਦੇ ਹੁੰਦੇ ਬੰਦੇ ਤਾਂ ਹੈ।
ਨਾਲੇ ਧੀ ਪੁੱਤ ਨੂੰ ਨਾ
ਫਿਰ ਆਪ ਵੀ ਚਾਦਰ ਵੇਖ ਕੇ ਪੈਰ ਪਸਾਰੀ ਦੇ ਹੁੰਦੇ ਆ, ਐ ਥੋੜੀ ਨਾ ਹੁੰਦਾ।
ਤੇ ਚਾਦਰ ਦੇਖ, ਮੇਰੀ ਗੱਲ ਸੁਣ, ਦੇ ਦਿਆਂਗੇ, ਕੋਈ ਗੱਲ ਨਹੀਂ, ਭੱਜੇ ਥੋੜੀ ਜਾਂਦੇ ਆਪਾਂ, ਪੈਸੇ ਦੇ ਦਿਆਂਗੇ। ਉਹਦਾ ਆਦਤ ਹੀ ਆ ਉਹਦੀ ਬੋਲਣ ਦੀ। ਗੱਲ ਪਤਾ ਕੀ ਹੈਗੀ, ਹੁਣ ਤੁਸੀਂ ਕਹਿੰਦੇ ਵੀ ਨਿਕਲ ਜਾਣੇ ਪੈਸੇ ਤਾਂ ਬਥੇਰੇ ਨਿਕਲ ਹੀ ਜਾਂਦੇ ਹੈਗੇ। ਦੀਪੇ ਕੇ ਜਦੋਂ ਨਾਲ ਰੌਲਾ ਹੋਇਆ ਸੀਗਾ ਉਦੋਂ ਨਿਕਲੇ ਨਹੀਂ ਸੀ ਪੈਸੇ? 2 ਲੱਖ ਵਾਂਗੂ ਲੱਗ ਗਿਆ ਉਦੋਂ।
ਉਹ ਤਾਂ ਬਾਈ ਨਿਕਲ ਹੀ ਜਾਂਦੇ ਆ ਜਦੋਂ ਆਪਾਂ ਬੇਈਮਾਨੀ ਕਰਾਂਗੇ ਕਿਸੇ ਨਾਲ।
ਹਾਂ,
ਹੁਣ ਪਹਿਲੀ ਗੱਲ ਤਾਂ ਉਹਨੂੰ ਆਪ ਨੂੰ ਚਾਹੀਦੀ ਹੈ ਵੀ ਜੇ ਹੈ ਨਹੀਂ ਸੀ ਤਾਂ ਮੈਂ ਇੱਥੋਂ ਤਾਂ ਮੰਗੇ, ਫਿਰ ਆਰਾ ਸਿਰ ਦੀ ਗੱਲ ਆਈ, ਫਸਲ ਆਊ ਭਾਈ ਮੋੜ ਦਿਆਂਗੇ। ਗਾਹਾਂ ਤੂੰ ਦੁੱਗਣਾ ਵਿਆਜ ਲਾਉਣ ਦੀ ਗੱਲ ਕਰਦਾ, ਫਿਰ ਤੂੰ ਦਰਸੀਸਾ ਹੀ ਲਾਏਗਾ।
ਚੌਂਕ 'ਚ ਖੜਾ, ਚੌਂਕ 'ਚ ਖੜਾ ਜਾਣ ਕੇ, ਇਹੀ ਤਾਂ ਗੱਲ ਆ, ਕਹਿੰਦਾ ਤਾਂ ਹੀ ਤਾਂ ਤੁਹਾਡੇ ਵਰਗਿਆਂ ਨੂੰ ਪੈਸੇ ਨਹੀਂ ਦਿੰਦਾ। ਮੈਂ ਕਿਹਾ ਤੂੰ ਨਾ ਦੇ ਯਾਰ ਜੇ ਤੈਨੂੰ ਇੰਨਾ ਹੋਤਾ।
ਨਾ ਦੇ ਕੋਈ ਨਹੀਂ, ਏਦੂ ਬਾਅਦ ਅਸੀਂ ਤੈਨੂੰ ਮੱਥੇ ਵੀ ਨਹੀਂ ਲਾਉਂਦੇ ਕਹਿ।
ਹਾਂ, ਇਹ ਤੋਂ ਬਾਅਦ ਨਾ ਵੀ ਨਹੀਂ, ਤੂੰ ਸਾਰੇ ਪਿੰਡ ਦਾ ਤਾਂ ਨੱਕੋ ਵੱਲੋਂ ਲਿਆ ਹੋਇਆ ਹੋਗਾ।
ਹਾਂ, ਤੇ ਤੂੰ ਕੀ ਕਹਿਣੀ ਨੀ ਚਾਦਰ ਪਸਾਰ ਕੇ ਫਲਾਨਾ ਧੌਂਕਾ ਤੇਰੇ ਕੀ ਪੇਕਿਆਂ ਤੋਂ ਲਿਆ ਕੇ ਦੇਣੇ ਅਸੀਂ?
ਨਾ ਫਿਰ ਹੁਣ ਕਿਉਂ ਕਹਿਨੀ ਐ? ਉਦੋਂ ਪਹਿਲਾਂ ਖਰਚਾ ਕਰਾ ਦਿੰਨੀ ਹੈਗੀ, ਹੁਣ
ਉਹ
ਤੂੰ ਸਾਤੋਂ ਲੈਣਾ ਦੇਣਾ ਕੀ ਆ? ਮੇਰਾ ਪੁੱਤ ਮੋੜੂ ਮੈਂ ਮੋੜੂ, ਤੂੰ ਚੁੱਪ ਕਰਕੇ ਬੈਠੀ ਰਹਿ।
ਨਾ ਲੈਣਾ ਦੇਣਾ ਕਿਉਂ ਨਹੀਂ?
ਮੇਰੀ ਗੱਲ ਸੁਣ, ਉਹ ਘਰ ਪਰਿਵਾਰ ਦੀ ਗੱਲ ਹੁੰਦੀ ਐ, ਰਿਸ਼ਤੇ ਨਾਤੇ ਵੀ ਕੋਈ ਚੀਜ਼ ਹੁੰਦੀ ਐ, ਰੱਖਣੇ ਤਾਂ ਪੈਂਦੇ ਹੀ ਐ।
ਹਾਂ ਨਾ ਇਹਨੂੰ ਨਹੀਂ, ਇਹਨੂੰ ਦੇਈ ਚੱਲੋ ਸਭ ਕੁਛ। ਭੈਣ ਦਾ ਕੀ ਹੈ, ਇਹਨੂੰ ਦੇਈ ਚੱਲੋ ਸਭ ਕੁਛ ਲਿਆ ਲਿਆ ਆ ਬਰਾਬਰ ਦੇ ਕਰਾ ਕੇ ਦਿੱਤੇ ਆ ਤੇਰੇ ਕੰਨਾਂ ਵਾਲੇ।
ਨਾ ਘਰ ਦਾ ਕੰਮ ਨਹੀਂ ਕਰਦੀ ਮੈਂ, ਜੇ ਕਰਾ ਕੇ ਦਿੱਤੇ ਤਾਂ ਉਹਨੂੰ ਹੀ ਲਟਾਈ ਜਾਓ ਤੁਸੀਂ ਸਾਰਾ ਟੱਬਰ।
ਨਾ ਜਦੋਂ ਕੋਈ ਰੱਬ ਤੇਰੀ ਸੁਣਦਾ ਉਹ ਤੈਨੂੰ ਕਰਾਉਣ ਦੇ, ਤੂੰ ਤਾਂ ਬਰਾਬਰ ਅੜ ਕੇ ਬਹਿ ਗਈ ਹੈ ਕਿ ਮੈਨੂੰ ਵੀ ਉਹਨਾਂ ਸਿਆਉਣਾ ਕਰਾਓ।
ਹਾਂ
ਮੈਨੂੰ ਸਭ ਪਤਾ ਤੇਰੀਆਂ ਬੈਬਤਾਂ ਦਾ।
ਨਾ ਤੁਸੀਂ ਮਾਂ ਪੁੱਤ ਧੀ ਨੂੰ ਹੀ ਲਟਾਈ ਜਾਓ, ਮੇਰਾ ਨਾ ਸੋਚਿਓ, ਆਪਦੇ ਜਵਾਕਾਂ ਬਾਰੇ ਨਹੀਂ ਸੋਚਦਾ ਇਹ ਵੀ।
ਉਹ ਆਪ ਦਾ ਕੀ ਕੀ ਲਟਾਤਾ ਉਹਨੂੰ, ਕੀ ਉਹ ਕਰਤਾ,
ਤੂੰ ਜਾ ਉਹਦੇ ਪੇਕਿਆਂ ਤੋਂ ਲਿਆ। ਹਾਂ, ਜਿਹੜਾ ਕੋਈ ਸਾਡੇ ਘਰੇ ਹੈਗਾ ਉਹ ਤਾਂ ਹੈਗਾ, ਉਹਦੇ ਪੇਕਿਆਂ ਤੋਂ ਲਿਆ, ਬਾਹਲਾ ਲਿਆਉਣਾ ਤਾਂ ਜਿਆਦੇ ਚਾਂਬਲੀਆਂ ਵੇਖਿਆ ਤੂੰ ਸਿਰ ਚੜਾਈ ਵੀ ਐ।
ਬਾਹਲੇ ਗੰਦੇ ਖਾਨਦਾਨ। ਮੈਂ ਕਿਹਾ ਸਿਰ ਚੜਾਈ ਆ, ਮਗਰ ਤਾਂ ਮੇਰੇ ਤੂੰ ਲਾਈ ਹੈਗੀ ਇਹ।
ਹਾਂ ਤੂੰ ਚੜਾਈ ਐ। ਜਦੋਂ ਮੈਂ ਤੈਨੂੰ ਕਿਹਾ ਸੀ ਵੀ ਕੁੜੀ ਦਾ ਕਰਾਂਗੇ ਜਿਹੜਾ ਤਿਉਹਾਰ ਵਿਹਾਰ ਬਣਦਾ, ਬਰਾਬਰ ਲੈ ਕੇ ਬਹਿ ਗਿਆ ਇਹਨੂੰ ਕਿਹੜੇ ਪਾ ਕਾਂਟੇ ਚ ਭੁੱਲੀ ਵਾਲੇ ਕਰਾ ਕੇ ਖਾਣੀ ਐ ਰੋਟੀ।
ਫਿਰ ਮੈਂ ਵੀ ਰੋਟੀ ਖਾਣੀ ਆ, ਹੁਣ ਮੈਂ ਦੱਸ ਕੀ ਕਰਾਂ?
ਨਾ ਤੂੰ ਲੜਾਈ ਕਰਾ ਦੇ ਸਾਡੇ ਤੇ ਦੋਨਾਂ ਜੀਆਂ ਚ, ਐ ਨਾ ਤੂੰ ਚੁੱਪ ਨਾ ਵਰਤੀ।
ਤੂੰ ਚਾਹ ਦੀ ਘੁੱਟ ਬਣਾ ਲਾ ਜੇ ਬਣਾਉਣੀ ਐ ਤਾਂ ਮੈਂ ਤੈਨੂੰ ਦੱਸਾਂ, ਇੱਕ ਤਾਂ ਊਂ ਚਿੱਤ ਖਰਾਬ ਹੋਇਆ ਪਿਆ, ਉੱਤੋਂ ਤੂੰ ਆਡਾ ਲਾ ਲਿਆ ਕਰ।
ਹਾਂ ਤੇਰਾ ਚਿੱਤ ਤਾਂ ਖਰਾਬ ਹੋਣਾ ਹੀ ਹੈ, ਬੈਠੀ ਦਾ ਚੰਗਾ ਕੁਛ ਮਿਲਦਾ ਹੈ, ਬਣਿਆ ਬਣਾਇਆ।
ਉਹ ਵਗ ਜਾ ਨਾ, ਤੂੰ ਚਾਹ ਬਣਾਉਣੀ ਹੈ ਕਿ ਨਹੀਂ? ਬਣਿਆ ਬਣਾਇਆ ਮਿਲਦਾ ਨਾਲੇ ਹੋਰ, ਧਰ ਲੈ ਚਾਹ ਜੇ ਧਰਦੀ ਆ ਤਾਂ।
ਮੈਂ ਸਾਰਾ ਦਿਨ ਪੇਕਿਆਂ ਨੂੰ ਫੜਦੀ ਵੀ ਭੈੜੀ ਲੱਗਦੀ ਆ ਸੱਚੀ, ਪਰ ਇਹਨੂੰ ਗੱਲ ਗੱਲ ਤੇ ਐ ਹੁੰਦਾ ਵੀ ਮੇਰੇ ਪੇਕਿਆਂ ਨੂੰ ਮੈਨੇ ਦੇ ਹੀ ਚੱਲੇ, ਦੇ ਹੀ ਚੱਲੇ। ਹਾਂ ਮੈਂ ਫਿਰ ਵੀ ਬੇਸ਼ਰਮੀ ਮੰਨਦੀ ਆ ਵੀ ਚੱਲ ਕਾਹਨੂੰ ਕਾਹਨੂੰ।
ਉਹ ਮੈਂ ਵੀ ਕਹਿਣਾ ਕਿਉਂ ਜਲੂਸ ਕੱਢਣਾ, ਕਿਉਂ ਜਲੂਸ ਕੱਢਣਾ ਹੈਗਾ। ਹਰ ਗੱਲ ਦੇ ਉੱਤੇ, ਨਿੱਕੀ ਨਿੱਕੀ ਗੱਲ ਦੇ ਉੱਤੇ ਮੈਨੂੰ ਮਨਿੰਦਰ ਆਏ ਆ, ਮਨਿੰਦਰ ਉਹ ਆ, ਮਨਿੰਦਰ ਜੇ ਹੁਣ ਆਹ ਗੱਲ ਹੋ ਗਈ, ਹੁਣ ਆਹ ਗੱਲ ਇੱਥੇ ਆ ਗਈ ਇਹਦੇ ਸਾਹਮਣੇ, ਉਹਦੇ ਮੇਰੀ ਜ਼ੁਬਾਨ ਤਾਂ ਮੇਰੀ ਕੁੱਤੀ ਜਿਹੜੀ ਇਹਦੇ ਮੂਹਰੇ ਆ ਕੇ ਬੋਲ ਪਿਆ ਮੈਂ।
ਇਹਦੇ ਮੂਹਰੇ ਤੂੰ ਕਰਿਆ ਨਾ ਕਰ ਕੋਈ ਗੱਲ ਆਪਣੇ ਘਰ ਦੀ, ਮੈਂ ਤੈਨੂੰ ਦੱਸਾਂ ਵਿੱਚ ਅੜ ਜਾਂਦੀ ਆ ਫਾਨੇ ਵਾਂਗੂ ਇਹ।
ਹਾਂ, ਫੇਰ ਜੇ ਨਹੀਂ ਕਰਦੇ ਤਾਂ ਫੇਰ ਬੋਲਦੀ ਆ।
ਹਾਂ ਹੁਣ ਭਾਈ ਮੇਰੀ ਗੱਲ ਸੁਣ, ਘਾਟਾ ਵਾਧਾ ਉਹ ਤਾਂ ਤੈਨੂੰ ਆ ਜਾਂ ਮੈਨੂੰ ਦੁੱਖ ਹੈ ਵੀ ਮੇਰੇ ਪੁੱਤ ਦਾ ਫਲਾਨੀ ਚੀਜ਼ ਗਮਾਚ ਗਈ ਜਾਂ ਹੈਗੀ ਆ ਕੋਲੇ, ਇਹਨੂੰ ਕੀ ਹੈ, ਇਹਦਾ ਚੋਬੇ ਲਾਉਂਦੀ ਐ।
ਹੁਣ ਬਾਣੀਆਂ ਤੋਂ ਫੜ ਕੇ ਦੇ ਦੇ ਕਿਹੜਾ ਮੱਥਾ
ਜਿਵੇਂ ਜਿਵੇਂ ਮਰਜ਼ੀ ਕਰ, ਕੇਰਾਂ ਉਹਦਾ ਮੱਥਾ ਡੰਮ ਦੇ, ਗਾਂਹ ਨੂੰ ਇਹੋ ਜਿਹੇ ਬੰਦੇ ਤੋਂ ਪੰਜੀ ਨਾ ਲਈ, ਠੀਕ ਹੈ ਨਾ? ਆਪਦਾ ਜਿਵੇਂ ਮਰਜ਼ੀ ਡੰਗ ਲਾ ਲਾਂਗੇ ਆਪਾਂ ਤਾਂ।
ਉਹ ਚਾਹ ਲਿਆਏਂਗੀ ਹੁਣ ਕਿ ਨਹੀਂ ਆਉਂਦਾ?
ਹੁਣ ਉੱਥੇ
ਲਿਆਉਣੀ ਆ ਹੁਣ ਬਣਦੀ
ਲਿਆ।
ਹਾਂ
ਬਣੂਗੀ, ਮੈਂ ਕਿਹੜਾ ਕੋਈ ਮਸ਼ੀਨ ਆ।
ਦੇਖ ਲੈ ਦੇਖ ਲੈ ਹੁਣ ਅੱਗੇ ਬਣਦੀ ਬਣੂਗੀ।
ਸੌਂਗੀ ਚੁੱਲ੍ਹੇ ਮੂਹਰੇ ਜਾ ਕੇ। ਹਾਂ, ਕੀ ਇਹੋ ਜਿਹੀ ਚਾਹ ਪੀਤੀ ਕਿ ਨਾ ਪੀਤੀ?
ਕੀ ਪੀਤੀ, ਮੈਂ ਤਾਂ ਉੱਥੇ ਹੀ ਜਾ ਵੜਦਾ ਉਹਨਾਂ ਕੋਲ, ਸੇਠਾਂ ਕੋਲ ਪੀ ਆਉਂਗਾ ਨਾਲੇ ਪੈਸਿਆਂ ਦਾ ਪਤਾ ਕਰ।
ਹਾਂ, ਜਾਂ ਤੂੰ ਆਪਦਾ ਕਰ ਲੈ ਜਿਹੜਾ ਕੋਈ ਮੋੜ ਮੜਾਈ ਪੈਸਿਆਂ ਦੀ ਕਰਨੀ ਆ, ਇਹਨੂੰ ਕੀ ਆ।
ਹੁਣ ਕੋਈ ਸੌਦੇ ਪੱਤੇ ਵਾਲੇ ਦਾ ਵੀ ਆ, ਉਹਨਾਂ ਦਾ ਹਿਸਾਬ ਕਿਤਾਬ ਕਰਕੇ। ਉਹ ਗੱਲ ਸੁਣ ਉਰਾ ਇੱਧਰ,
ਆ ਗਈ, ਆ ਗਈ।
ਕੋਈ ਸੌਦਾ ਪੱਤਾ ਜਿਹੜਾ ਲਿਆਉਣਾਗਾ ਤਾਂ ਮੈਨੂੰ ਹੁਣ ਦੱਸ ਦੇ, ਮੈਂ ਬਾਜ਼ਾਰ ਚੱਲਿਆਗਾ।
ਲਿਖਿਆ ਪਿਆ, ਲੈ ਜਾ ਪਰਚੀ।
ਲੈ ਮੈਨੂੰ ਪਰਚੀ ਫੜਾ ਦੇ,
ਐਂ ਤਾਂ ਬਥੇਰਾ ਕਲਮਾਂ ਲਿਖ ਲਿਖ ਰੱਖਦੀ ਆ, ਚੀਜ਼ ਤਾਂ ਮੁੱਕਣ ਨਹੀਂ ਦਿੰਦੀ।
ਮੈਂ ਪਰਚੀ ਫੜ ਲਿਆ ਮਾਂ ਤੋਂ ਜਾਂ। ਹਾਂ, ਮੈਂ ਪਰਚੀ ਫੜ ਲਿਆ ਮਾਂ ਮਾੜਾ ਜਿਹਾ।
ਐਂ ਫੜ ਲਿਆ ਵੀ ਡੰਗ ਲਾ ਲੇ ਬੰਦਾ ਕੋਈ ਥੋੜੀ ਘਣੀ ਚੀਜ਼ ਨਾ।
ਤੇ ਰੱਖੀ ਹੈ ਪਰਚੀ
ਕੋਈ ਨਾ, ਫੜਾ ਦਿੰਨੀ ਆ ਪਰਚੀ।
ਨਾ। ਮੇਰੀ ਗੱਲ ਸੁਣ, ਮੈਂ ਐਂ ਕਹਿੰਦਾ ਸੀ ਵੀ ਤੇਰਾ ਜ਼ਰੂਰੀ ਹੁੰਦਾ ਵਿੱਚ ਬੋਲਣਾ?
ਬੋਲ। ਹਾਂ,
ਤੈਨੂੰ ਕਿੰਨੇ ਵਾਰੀ ਸਮਝਾਇਆ ਮਾਂ ਦੇ ਸਾਹਮਣੇ ਨਾ ਐ ਬੋਲਿਆ ਕਰ, ਨਾ ਬੋਲਿਆ ਕਰ, ਤੇਰੀ ਜ਼ੁਬਾਨ ਨਹੀਂ ਨਾ ਰਹਿੰਦੀ।
ਨਾ ਤੂੰ ਮਾਂ ਦੀਆਂ ਹੀ ਸੁਣੀ ਜਾਇਆ ਕਰ, ਮੈਨੂੰ ਨਾ ਬੋਲਣ ਦਿਆ ਕਰ ਮੂਹਰੇ।
ਮੈਂ ਹੁਣ ਸੁਣਨੀਆਂ ਨਹੀਂ, ਮੈਂ ਤਾਂ ਸਾਰਿਆਂ ਦੀਆਂ ਹੀ ਸੁਣਨੀਆਂ ਨੇ, ਤੇਰੀਆਂ ਵੀ ਸੁਣਨੀਆਂ ਨੇ, ਉਹਦੀਆਂ ਵੀ ਸੁਣਨੀਆਂ ਨੇ, ਭੈਣ ਦੀਆਂ ਵੀ ਸੁਣਨੀਆਂ ਨੇ ਭਾਈ।
ਉਹ ਦੇਖ ਲੈ ਕਿਵੇਂ ਬੋਲਦੀ ਹੈ ਫਿਰ।
ਉਹ ਤਾਂ ਵੱਡੀ ਆ, ਉਹ ਤਾਂ ਬੋਲੂਗੀ, ਉਹ ਤਾਂ ਉਹ ਕਰਦੀ ਆ, ਪਰ ਅਸਲ 'ਚ ਤੂੰ ਆਪਦੀ ਕਹਾ ਲੈਣੀ ਆ, ਕਰਾ ਕੇ ਰਹਿਨੀ ਆ ਤੂੰ ਐਂਡ ਵਾਲੀ ਗੱਲ।
ਹਾਂ, ਬਸ ਮੈਨੂੰ ਹੀ ਕਹੀ ਜਾਇਆ ਕਰੋ, ਉਹਨੂੰ ਨਾ ਕੁਛ ਕਹੀ।
ਉਹਨੂੰ ਨਾ ਕੁਛ, ਉਹਨੂੰ ਮੈਂ ਸਿਰ ਚੜਾਂਗ ਮਾਰਦਿਆ ਹੁਣ ਉਹਦੇ।
ਹਾਂ, ਉੱਥੇ ਲਿਖੀ ਪਈ ਹੈ ਪਰਚੀ, ਚੱਕ ਕੇ ਲੈ ਜਾ ਫਿਰ।
ਚੱਕ ਲੈਣਾਗਾ ਮੱਚੀ ਰਿਆ ਕਰ।
ਹਾਂ,
ਚਾਹ ਲਿਆ ਛੇਤੀ, ਮੈਂ ਘੁੱਟ ਭਰ ਕੇ ਜਾਵਾਂ ਮੈਂ।
ਕੋਈ ਨਾ, ਲੈ ਆਉਂਦੀ ਹੈ।
ਸਾਰਾ ਦਿਨ ਇਹਦਾ ਆਹੀ ਕੰਮ।
ਪਤਾ ਨਹੀਂ ਕੀ ਬੁੜਬੁੜ ਕਰੀ ਜਾਂਦੀ ਆ ਹੁਣ।
ਪਰਚੀ ਜੀ ਲੈ ਕੇ ਆਇਆਗਾ। ਚਲ
ਚੱਲ ਲਿਆ ਦੇ ਜਿਹੜਾ ਕੁਛ ਕਹਿੰਦੀ ਐ।
ਚੱਲ ਜਾਨਾ ਫਿਰ, ਮੈਂ ਤਾਂ ਲੈ ਕੇ ਆਉਣਾਗਾ।
ਹੁਣ ਚਾਹ ਤਾਂ ਪੀ ਜਾ ਘੁੱਟ।
ਮਗਰੋਂ ਬੋਲ ਮਾਰ ਦਿਆ ਕਰ ਤੂੰ।
ਇਹਨੇ ਮਾੜਾ ਸਗਨ ਹੀ ਕਰਨਾ ਹੁੰਦਾ ਨਾ। ਕਿਹੜੇ ਬਿਆਂ ਦੀ ਚਾਹ ਧਰੀ ਆ ਤੂੰ? ਖੋਆ ਤਾਂ ਨਹੀਂ ਕੱਢ ਲਿਆਈ?
ਆ ਚੱਕ, ਚਾਹ ਪਾ ਕੇ ਦੇ ਦੇ, ਘੱਟ ਬੋਲ ਲਿਆ ਕਰ।
ਮਗਰੋਂ ਬੋਲ ਮਾਰਦੀ ਆ, ਪੁੱਠੇ ਸਗਨ ਕਰਦੀ ਆ ਸਾਰਾ ਦਿਨ।
ਕੀ ਸ਼ਗਨ ਪੁੱਠੇ ਕਰ।
ਕਿਹੜਾ ਬੰਦਾ ਮਾਰ ਮੱਥਾ ਇਹਨਾਂ ਨੂੰ। ਜੇ ਕੋਈ ਗੱਲਬਾਤ ਹੋਵੇ ਨਾ, ਕੋਈ ਇੱਕ ਵਾਰੀ ਕਹੀ ਗੱਲ ਸਮਝੀ ਹੋਵੇ, ਫਿਰ ਤਾਂ ਭਾਈ ਸਾਰਿਆਂ ਨੂੰ ਸਮਝਾ ਦਾਂ ਮੈਂ। ਤੁਸੀਂ ਤਾਂ ਸਾਰੀਆਂ ਇੱਕੋ ਜਿਹੀਆਂ।
ਆ ਲੈ ਫੜ ਭਾਈ, ਤੂੰ ਚਾਹ ਪੀ ਲੈ। ਤੱਤੀ ਵਾਲੀ ਆ, ਮੈਂ ਤਾਂ ਠਰ ਜਾਂਦੇ ਫੇਰ ਪੀਵਾਂਗੇ। ਟੱਪੂ ਟੱਪੂ। ਹੁਣ ਮੇਰੀ ਗੱਲ ਸੁਣ ਲੈ, ਆ ਝਾੜੂ ਜਿਹਾ ਛੱਡ ਦੇ ਤੇ ਪਸ਼ੂਆਂ ਨੂੰ ਨੀਰਾ ਚਾਰਾ ਪਾ ਲੈ, 2:30 ਵੱਜ ਗਏ, ਮੈਂ ਤੈਨੂੰ ਦੱਸਾਂ।
ਖਲ ਖੁਲ ਲੈ ਆਉਂਗਾ ਮੈਂ। ਮੇਰੀ ਗੱਲ ਸੁਣ, ਬਾਕੀ ਆ ਸਾਰਾ ਕੁਝ ਕੰਮ ਕਰਕੇ ਨਿਮੇੜ ਕੇ ਰੱਖ ਲਈ, ਧਾਰਾਂ ਕੱਢ ਲਈ, ਨਾਲੇ ਮੈਂ ਥੋੜਾ ਜਿਹਾ ਹੱਥ ਨੇ ਆਉਣ ਲੱਗਿਆ ਲੇਟ ਹੋ ਜੂ, ਠੀਕ ਹੈ ਨਾ?
ਨਾ ਹੁਣ ਧਾਰਾ ਤਾਂ ਕੱਢ ਲਿਓ ਆ ਕੇ, ਹੁਣ ਕੰਮ ਹੋਰ ਵੀ ਬਥੇਰੇ ਹੁੰਦੇ ਆ, ਮੈਨੂੰ ਚੁੱਲ੍ਹੇ ਚੌਂਕੇ ਦਾ ਵੀ ਹੁੰਦਾ।
ਤੇ ਕੋਈ ਗੱਲ ਨਹੀਂ, ਚੁੱਲ੍ਹੇ ਚੌਂਕੇ ਦਾ ਕੀ, ਕੀ ਤੂੰ ਸਾਗ ਧਰਨ ਲੱਗੀ ਆ ਤੇ ਮੂੰਗੀ ਦਾਲ ਬਣਾਉਣੀ ਹੈ, ਬਣਾ ਲਈ।
ਤੈਨੂੰ ਚੰਗਾ ਭਲਾ ਪਤਾ ਵੀ ਪੈਸੇ ਟੱਕੇ ਦੇ ਕੰਮ 'ਚ ਜਾਂਦਾ, ਫਿਰ ਉਹ ਸੌਦਾ ਵੀ ਲਿਆਊ, ਖਲ ਵੜੇਵੇਂ ਵੀ ਲਿਆਊਗਾ। ਤੂੰ ਘਰੇ ਐ, ਟਾਈਮ ਲੱਗਿਆ, ਤੂੰ ਆਪਦਾ ਕਰ ਲਈ ਜਿਹੜਾ ਘਰੇ ਹੋਇਆ।
ਟਾਈਮ ਲੱਗੂਗਾ ਮੈਨੂੰ।
ਤੈਨੂੰ ਨਾਲੇ ਪਤਾ ਹੈ, ਮੈਨੂੰ ਕੱਲੀ ਨੂੰ ਕਰਨਾ ਪੈਂਦਾ, ਬੀਬੀ ਤਾਂ ਡੱਕਾ ਨਹੀਂ ਤੋੜਦੀ।
ਜਿੰਨਾ ਤੇਥੋਂ ਹੋ ਗਿਆ ਉਹਨਾਂ ਕਰ, ਤੂੰ ਸਾਰੇ ਹੀ ਛੱਡ ਦੀ, ਤੂੰ ਸਾਰੇ ਹੀ ਛੱਡ ਦੀ ਬਸ, ਤੂੰ ਨਾ ਕਰ।
ਤੂੰ ਜਾ ਵੜਾ ਚੁੱਪ ਕਰਕੇ, ਪਹਿਲਾਂ ਹੀ ਬਲੱਡ ਵਧਾ ਦੂਗੀ ਇਹ, ਹਜੇ ਮੱਥਾ ਬਾਣੀਆਂ ਨਾ ਮਾਰਨਾ ਪਊ ਜਾ ਕੇ।
ਕਲੇਸ਼ ਦਾ ਘਰ।
ਥੋੜਾ ਬੋਲ ਲਿਆ ਕਰ ਥੋੜਾ, ਜਦੋਂ ਮੁੰਡਾ ਬੈਠਾ ਹੁੰਦਾ ਨਾ ਕਲੇਸ਼ ਕਰਿਆ ਕਰ ਸਾਰਾ ਦਿਨ।
ਨਾ ਤੂੰ ਚੁੱਪ ਵਰਤ ਲਿਆ ਕਰ, ਤੂੰ ਘੱਟ ਬੋਲ ਲਿਆ ਕਰ। ਜੇ ਤੂੰ ਘੱਟ ਬੋਲੇ, ਮੈਂ ਘੱਟ ਬੋਲਾਂ।
ਨਹੀਂ ਸਾਨੂੰ ਤਾਂ ਮਾਂ ਪੁੱਤਾਂ ਨੂੰ ਤੂੰ ਹੀ ਗੁੱਸਾ ਚੜਾਈ ਰੱਖਦੀ ਆ ਸਾਰਾ ਦਿਨ।
ਮਾਂ,
ਮਨਿੰਦਰ,
ਕਿਵੇਂ ਆ ਮਾਂ?
ਠੀਕ ਹੈ ਪੁੱਤ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ੍ਰੀ ਅਕਾਲ।
ਲੈ ਮੈਨੂੰ ਫੜਾ ਪੁੱਤ ਉਰੇ। ਹੋ ਇਹਦਾ ਗੁੱਗਰੂ ਮੁੱਗਰੂ ਜਾ।
ਵੀਰਾ ਕਿੱਥੇ ਮਾਂ?
ਉਹ ਤਾਂ ਪੁੱਤ ਮੰਡੀ ਵਗ ਗਿਆ। ਇੱਧਰ ਆ ਜਾ, ਲੋਟ ਹੋ ਕੇ ਬਹਿ ਜਾ। ਤੇ ਉਹ ਕਿੱਥੇ, ਲਾਡੀ ਨਹੀਂ ਆਇਆ?
ਉਹ ਮਾਂ, ਉਹਨਾਂ ਨਾਲ ਕੰਮ ਪੈ ਗਿਆ ਸੀਗਾ ਥੋੜਾ ਜਿਹਾ, ਤਾਂ ਕਰਕੇ ਉਹ ਆਏ ਨਹੀਂ ਹੈਗੇ। ਉਹ ਮੈਨੂੰ ਨਾ ਛੱਡ ਗਏ ਸੀਗੇ ਇੱਥੇ ਆਪਣੇ ਪਿੰਡ ਵਾਲੇ ਅੱਡੇ ਤੇ ਛੱਡ ਗਏ ਸੀਗੇ, ਮੈਂ ਤਾਂ ਤੁਰ ਕੇ ਆਈ ਆ ਉੱਥੋਂ।
ਅੱਛਾ।
ਹਾਂ।
ਤੇ ਤੂੰ ਫੋਨ ਕਰ ਦਿੰਦੀ।
ਐਡੀ ਕਾਹਦੀ ਕਾਹਲੀ ਸੀ? ਉਹਦਾ ਕੰਮ ਨਿਬੜ ਜਾਂਦਾ, ਫੇਰ ਉਹਦੇ ਨਾਲ ਆ ਜਾਂਦੀ। ਭੋਰਾ ਭਰ ਜਵਾਕ ਨੂੰ ਲੈ ਕੇ ਕੱਲੀ ਉੱਡੀ ਆਈ ਐ।
ਉਹ ਨਾ ਪਤਾ ਕੀ ਆ, ਉਹਨਾਂ ਦੋਨਾਂ ਨੂੰ ਕੰਮ ਪੈ ਗਿਆ ਸੀ, ਨਾਲੇ ਮੰਮੀ ਨਾਲ ਲਾਡੀ ਨੂੰ, ਫਿਰ ਘਰੇ ਕੋਈ ਹੈ ਨਹੀਂ ਸੀਗਾ, ਫਿਰ ਮੈਂ ਇਕੱਲੀ ਕਿਵੇਂ ਜਵਾਕ ਨੂੰ ਸਾਂਭਦੀ? ਉਹ ਕਹਿੰਦੇ ਚੱਲ ਤੈਨੂੰ ਤੇਰੇ ਪੇਕੇ ਛੱਡ ਆਉਣੇ ਆ, ਵੀ 4 ਦਿਨ ਉੱਥੇ ਰਹਿ ਲਈ ਤੂੰ।
ਚਲ ਆ ਤਾਂ ਤੂੰ ਵਧੀਆ ਕੀਤਾ ਪੁੱਤ, ਨਾਲੇ 4 ਦਿਨ ਅਸੀਂ ਇਹਦੇ ਨਾਲ ਖੇਡ ਲਾਂਗੇ।
ਹਾਂ ਮਾਂ, ਨਾਲੇ ਨਾ ਕਿੰਨੇ ਦਿਨ ਹੋ ਗਏ ਮੈਨੂੰ ਨਾ ਹੋਰ ਹੀ ਸੁਪਨੇ ਜੇ ਆਈ ਜਾਂਦੇ ਆ ਤੇਰੇ ਬਾਰੇ, ਤਾਂ ਕਰਕੇ ਨਾ ਮੈਨੂੰ ਡਰ ਜਿਹਾ ਲੱਗੀ ਜਾਂਦਾ ਸੀ, ਮੈਂ ਕਿਹਾ ਚੱਲ ਮਾਂ ਨੂੰ ਮਿਲ ਕੇ ਆਵਾਂ।
ਕਮਲੀ ਐ ਮਨਿੰਦਰ ਤੂੰ ਤਾਂ, ਪਹਿਲਾਂ ਕੁਮਾਰੀ ਹੁੰਦੀ ਵੀ ਮੇਰਾ ਫਿਕਰ ਕਰੀ ਜਾਂਦੀ, ਹੁਣ ਵਿਆਹੀ ਹੋਈ ਮੇਰਾ ਫਿਕਰ ਛੱਡ ਦੇ ਪੁੱਤ। ਸੁੱਖ ਦਾ ਪੁੱਤ ਮੇਰਾ ਵਿਆਹ ਹੈਗਾ, ਧੀ ਮੇਰੀ ਵਿਆਹੀ ਗਈ, ਗਾਹਾਂ ਦੋਤਾ ਹੋ ਗਿਆ, ਮੈਨੂੰ ਕਾਹਦੀ ਔਖ ਹੈ? ਤੰਦਰੁਸਤ ਆ ਮੈਂ ਤਾਂ ਪੂਰੀ।
ਓਹੋ ਮਾਂ, ਧੀਆਂ ਨੂੰ ਤਾਂ ਮਾਵਾਂ ਦੀ ਫਿਕਰ ਰਹਿੰਦੀ ਆ ਨਾ। ਤੇਰੇ ਨਾਲ ਤਾਂ ਮੇਰੇ ਪੇਕੇ ਆ, ਤੇਰੇ ਤੋਂ ਬਾਅਦ ਮੈਨੂੰ ਕਿਹਨੇ ਪੁੱਛਣਾ ਮਾਂ?
ਕੋਈ ਨਾ ਪੁੱਤ, ਐਵੇਂ ਨਾ ਮਨ ਹੌਲਾ ਕਰਿਆ ਕਰ।
ਨਾਲੇ ਐਡਾ ਬੈਗ ਚੱਕ ਕੇ ਲਿਆਈ ਐ।
ਉਹ ਭਾਬੀ, ਮੈਂ ਤੈਨੂੰ ਦੱਸੀ ਤਾਂ ਐਨੀ ਆ ਵੀ 4 ਕੁ ਦਿਨ ਲਾ ਕੇ ਜਾਊਂਗੀ, ਉਹਨਾਂ ਨੂੰ ਕੰਮ ਆ 4 ਕੁ ਦਿਨਾਂ ਤੱਕ, ਉਹ 4 ਕੁ ਦਿਨਾਂ ਤੱਕ ਘਰੇ ਆਉਣਗੇ।
ਕੁੜੇ ਜਵਾਕ ਦੇ ਲੀੜੇ ਕੱਪੜੇ ਹੋਣਗੇ ਹੁਣ ਆਪਦੇ ਆ, ਕਿ ਐਡਾ ਬੈਗ ਚੱਕ ਕੇ ਲਿਆਈ ਆ।
ਐਂ ਲੱਗਦਾ ਜਿਵੇਂ ਮਹੀਨੇ ਦੇ ਪੂਰੇ ਕੱਪੜੇ ਪਾ ਕੇ ਲਿਆਈ।
ਕੋਈ ਨਾ, ਫਿਰ ਮਹੀਨਾ ਰਹਿ ਪੂਗੀ ਮੇਰੀ ਧੀ, ਫੇਰ ਕੀ ਬਗਾਨਾ ਘਰ ਹੈ ਇਹਨੂੰ।
ਚੱਲ।
ਆਹੋ, ਤੂੰ ਪਹਿਲਾਂ ਸਾਡੇ ਨਾਲ ਕੁੱਕੜਾਂ ਵਾਂਗੂ ਲੜੀ ਜਾਇਆ ਕਰ, ਹੁਣ ਇਹਦੇ ਨਾਲ ਬਸਣ ਦੇਈਂ।
ਕੋਈ ਨਾ।
ਲੈ ਦੱਸ ਭਾਬੀ, ਬਸਣ ਨੂੰ ਕੀ ਆ, ਮੈਂ ਤਾਂ ਊਂ 4 ਦਿਨ ਰਹਿਣ ਆਈ ਆ, ਤੂੰ ਕਾਹਤੋਂ ਗੁੱਸਾ ਕਰਦੀ ਆ? ਤੇਰੇ ਤੋਂ ਨਹੀਂ ਸੇਵਾ ਕਰਾਉਂਦੀ ਮੈਂ, ਮੈਂ ਆਪੇ ਕਰ ਲਿਆ ਕਰੂ ਸਾਰਾ ਕੰਮ।
ਤੂੰ ਚੁੱਪ ਕਰ ਪੁੱਤ।
ਬਥੇਰਾ ਲੜਦੀ ਐ, ਇਹੀ ਬਲੱਡ ਵਧਾਈ ਰੱਖਦੀ ਐ, ਕਰਾਂ ਕੀ?
ਤੂੰ ਚਾਹ ਦੀ ਘੁੱਟ ਪਾ ਕੁੜੀ ਨੂੰ।
ਤੇਰਾ ਬਾਈ ਆਉਂਦਾ ਮਗਰੋਂ ਐ, ਪਹਿਲਾਂ ਉਂਗਲਾਂ ਲਾਉਣ ਲੱਗ ਜਾਂਦੀ ਐ।
ਚੱਲ ਕੋਈ ਨਾ ਭਾਬੀ, ਤੂੰ ਐਂ ਕਾਹਤੋਂ ਕਰਦੀ ਆ? ਪੁਰਾਣੀਆਂ ਬੁੜੀਆਂ ਦੀ ਤਾਂ ਆਦਤ ਹੁੰਦੀ ਆ। ਤੂੰ ਨਾ ਮਾੜਾ ਮੋਟਾ ਸਹਿਜ ਮਤਾ ਰੱਖਿਆ ਕਰ ਭਾਬੀ, ਤੂੰ ਵੀ ਬਾਹਲਾ ਬੋਲਦੀ ਆ, ਤੂੰ ਵੀ ਨਹੀਂ ਦੇਖਦੀ ਬੈਠਿਆ ਉੱਠਿਆ।
ਨਾ ਬੈਠਾ ਉੱਠਾ ਕੀ ਦੇਖਾਂ, ਸਾਰੀ ਦਿਹਾੜੀ ਤਾਂ ਆਡੇ ਤੇਰੀ ਮਾਂ ਲਾਉਂਦੀ ਰਹਿੰਦੀ ਐ, ਹੁਣ ਬੈਠਾ ਉੱਠਾ ਹੀ ਦੇਖੀ ਜਾਇਆ ਕਰਾਂ? ਆ ਜਾਊਗਾ ਹੁਣ ਤੇਰਾ ਭਰਾ, ਕਹਿ ਗਿਆ ਧਾਰਾਂ ਕੱਢ ਲਈ, ਆਹ ਕੰਮ ਕਰ ਲਈ, ਉਹ ਕੰਮ ਕਰ ਲਈ, 100 ਕੰਮ ਗਿਣਾ ਗਿਆ ਉਹ।
ਚੱਲ ਕੋਈ ਨਾ ਭਾਬੀ, ਮੈਂ ਕਰਾ ਦੂੰਗੀ ਤੇਰੇ ਨਾਲ ਕੰਮ, ਤੂੰ ਕਿਉਂ ਫਿਕਰ ਕਰਦੀ ਆ?
ਤੂੰ ਕਿਉਂ ਕਰਾਏਂਗੀ? ਜਾਪੇ ਵਾਲੀ ਐ ਤੂੰ, ਤੂੰ ਇੱਥੇ ਕੰਮ ਕਰਨ ਆਈ ਐ, 4 ਦਿਨ ਦਮ ਲੈਣ ਆਈ ਐ। ਆ ਪਾ ਦੇ ਕੁੜੀ ਨੂੰ ਦੋ ਘੁੱਟਾਂ ਚਾਹ ਦੀ।
ਹੁਣ ਬਥੇਰਾ ਵੱਡਾ ਹੋ ਗਿਆ ਜਵਾਕ, ਕੰਮ ਨੂੰ ਕੀ ਐ?
ਕੋਈ ਨਾ, ਇਹਦੇ ਸਹੁਰੇ ਨੇ ਤਾਂ ਹਜੇ ਲਾਈ ਨਹੀਂ ਕੰਮ ਤੇ, ਤੂੰ ਲਾ ਲਾ ਇੱਥੇ ਆਈ ਇਹ।
ਹਜੇ ਜਾਪਾ ਹੀ ਤੁਰਿਆ ਫਿਰਦਾ ਹੈ।
ਚਾਹ ਦੀ ਘੁੱਟ ਪਾ ਦੇ, ਪਾਉਣੀ ਐ ਤਾਂ।
ਓਹੋ, ਤੁਸੀਂ ਦੋਨੇ ਕਾਹਤੋਂ ਲੜਦੀਆਂ ਹੁੰਦੀਆਂ? ਮੈਂ ਕਹੀ ਜਾਂਦੀ ਆ, ਨਾਲ ਮੈਂ ਘਰੇ ਵੀ ਮਾੜਾ ਮੋਟਾ ਮੰਮੀ ਕੰਮ ਕਰ ਲੈਂਦੀ ਆ, ਚੁੱਲ੍ਹੇ ਚੌਂਕੇ ਦਾ ਕੰਮ ਤਾਂ ਮੈਂ ਕਰ ਲਿਆ ਕਰੂੰਗੀ।
ਕੋਈ ਨਾ, ਨਾਲੇ ਦੁੱਧ ਘਰ ਦੇ ਮੁੰਡੇ ਵਾਸਤੇ ਘੁੱਟ ਦਿੱਤਾ ਤੇ ਨਾਲੇ ਨੀਰਾ ਚਾਰਾ ਪਾ ਦੇ, ਸਰਾਣੇ ਨਾਲ ਬੈਠੀ ਰਹਿ ਸਾਡੇ।
ਚੱਲ ਕੋਈ ਨਾ ਮਾਂ, ਕੁਛ ਨੀ ਤਾਂ ਬਹਿ ਜਾਂਦੇ 2 ਮਿੰਟ, ਉਹਨੂੰ ਵੀ ਕੋਈ ਚਾਰ ਗੱਲਾਂ ਕਰ ਲੂਗੀ।
ਆ ਕਰ ਤਾਂ ਲਈਆਂ ਗੱਲਾਂ, ਸੁੱਖ ਸਾਂਦ ਪੁੱਛ ਲਈ ਵੇਗਾ ਤੇਰੀ ਆਈ ਦੀ, ਗੱਲਾਂ ਕਰ ਲੂਗੀ ਇਹ। ਇਹਨੇ ਤਾਂ ਦਿਮਾਗ ਖਾਣਾ ਹੁੰਦਾ ਮੇਰਾ, ਸਾਰਾ ਦਿਨ ਖਾਈ ਜਾਂਦੀ ਆ।
ਉਹੋ ਜੀ ਸਾਰੀ ਦਿਹਾੜੀ ਮੇਰੇ ਪੇਕਿਆਂ ਨੂੰ ਮਿਹਣੇ ਦੇਈ ਜਾਂਦੀ ਰਹਿੰਦੀ।
ਹਾਂ। ਪੀ ਲੈ ਮਨਿੰਦਰ ਚਾਹ, ਬੋਲ ਹੀ ਨਾ ਇਹਦੇ ਨਾਲ।
ਲੈ ਪਾਵਾਂ ਕੱਖ ਕੰਡਾ, ਇੱਥੇ ਤਾਂ ਤੁਸੀਂ ਮੱਥਾ ਹੀ ਲਾਉਂਗੇ ਮੇਰੇ ਨੂੰ।
ਦੀਦੀ ਆ।
ਚਲ ਕੋਈ ਨਾ ਮਾਂ, ਤੂੰ ਚੁੱਪ ਕਰ ਜਾ ਕਰ, ਤੈਨੂੰ ਤਾਂ ਸੁਭਾਅ ਪਤਾ ਹੀ ਹੈਗਾ ਭਾਬੀ ਦਾ, ਸਗੋਂ ਜਿੰਨਾ ਤੂੰ ਬੋਲਦੀ ਆ ਉੱਤੋਂ ਜ਼ਿਆਦਾ ਹੋ ਕੇ ਉਹ ਬੋਲਦੀ ਆ।
ਨਹੀਂ ਪਤਾ, ਸਾਰਾ ਦਿਨ ਕੁੱਕੜਾਂ ਨੂੰ ਲੜੀ ਜਾਂਦੀ ਹੈ ਮੇਰੇ ਨਾਲ। ਹੁਣ ਮੈਂ ਤਾਂ ਬੈਠਣਾ ਹੀ ਐ, ਮੇਰਾ ਬੈਠੀ ਦਾ ਸਰੀਕਾ ਕਰੀ ਜਾਂਦੀ ਐ ਲੈ।
ਚੱਲ ਕੋਈ ਨਾ, ਜਦੋਂ ਉਹ ਵਗ ਜਾਂਦੀ ਆ ਮੁੜ ਕੇ ਤੇਰਾ ਨੀ ਜੀ ਲੱਗਦਾ, ਜੇ ਤੂੰ ਵਗ ਜਾਂਦੀ ਮੁੜ ਕੇ ਉਹਦਾ ਨੀ ਜੀ ਲੱਗਦਾ, ਨਾਲ ਲੜੀ ਜਾਂਦੀ ਸਾਰਾ ਦਿਨ।
ਪੀ ਲੈ ਚਾਹ ਦੀ ਘੁੱਟ, ਕੋਈ ਨਾ, ਠਰ ਗਈ ਜਮਾਂ ਅੱਗੇ।
ਉਹ ਲੈ ਮਨਿੰਦਰ ਆਈ ਬੈਠੀ ਐ।
ਵੀਰੇ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ। ਹੋਰ
ਹੋਰ ਠੀਕ? ਹਾਂ ਹਾਂ ਠੀਕ ਹੈ ਬਾਈ, ਤੁਸੀਂ ਦੱਸੋ?
ਠੀਕ ਹੈ?
ਹਾਂ।
ਹਾਂ ਠੀਕ ਹੈ।
ਤੂੰ ਗਿਆ ਨਹੀਂ ਹਜੇ?
ਨਾ ਮੈਂ ਜਾਣਾਗਾ। ਓਏ ਹੋਏ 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 ਹੋਏ, ਚੱਕ।
ਆ ਲੈ ਫੜ।
ਤੇ ਉਹ ਆਪਣਾ ਲਾਡੀ ਕਿੱਥੇ ਗਿਆ?
ਉਹ ਵੀਰੇ ਉਹਨਾਂ ਨੂੰ ਨਾ ਮੰਮੀ ਤੇ ਲਾਡੀ ਨੂੰ ਕੰਮ ਸੀਗਾ, ਉਹ ਮੈਨੂੰ ਛੱਡ ਕੇ ਵਗ ਗਏ ਸੀਗੇ, ਉਹ 4 ਕੁ ਦਿਨਾਂ ਤੱਕ ਆਉਣਗੇ।
ਹਾਂ ਲੈ ਛੱਡ ਕੇ ਕੀ ਬਾਕੀ, ਹੁਣ ਤਾਂ ਮੈਂ ਗਿਆ, ਅਜੇ ਘੰਟਾ ਬੈਠ ਤਾਂ ਜਾਂਦਾ।
ਇਹ ਤੁਹਾਡੇ ਉੱਡੇ ਤੇ ਤਾਰਤੀ ਉਹਨਾਂ ਨੇ, ਆਪੇ ਆਈ ਐ ਮੈਨੂੰ ਲੱਗਦਾ।
ਹਾਂ
ਉਹ ਤਾਂ ਕਹਿੰਦੇ ਸੀਗੇ ਵੀ ਘਰੇ ਛੱਡਿਆ ਨੇ, ਉਹਨਾਂ ਦਾ ਟਾਈਮ ਟੱਪੀ ਜਾਂਦਾ ਸੀ, ਮੈਂ ਹੀ ਕਹਿ ਤਾ, ਮੈਂ ਕਿਹਾ ਚੱਲ ਤੁਰ ਕੇ ਵਗ ਜੂੰਗੀ, ਨਾਲ ਮੇਰੀ ਸੈਰ ਹੋ ਜੂਗੀ ਮੈਂ ਕਿਹਾ।
ਉਹ ਸੈਰ ਦੀ ਗੱਲ ਕੁੜਗੇ, ਤੂੰ ਪਿੰਡ ਦੇ ਵਿੱਚ ਕੱਲੀ ਆਈ ਹੈ, ਲੋਕ ਕੀ ਕਹਿਣਗੇ ਹੈ? ਨਾਲੇ ਕੱਲ ਨੂੰ ਉਹੀ ਗੱਲ ਵੀ ਲਾਡੀ ਗੁੱਸਾ ਮੰਨ ਜੂਗਾ।
ਬੇ ਭਾਈ ਇੰਨਾ ਕਾਹਨੂੰ ਸੋਚਦੀ ਐ ਇਹ, ਉਹੀ ਤਾਂ ਸਿਰ ਭਕਾਈ ਇਹ ਕਰਾਉਂਦੀ ਐ ਮੇਰੀ ਜੇ।
ਸਮਾਂ ਦੀ ਇੱਥੇ ਘਰੇ ਉਹਦੇ ਨਾਲੇ ਮੈਂ ਕੋਈ ਸੇਵਾ ਪਾਣੀ ਕਰਦਾ ਉਹਦੀ।
ਚੱਲ ਕੋ
ਤੇ ਤੂੰ ਕਿੱਥੇ ਮੁੜਿਆ, ਗਿਆ ਨਹੀਂ?
ਮੈਂ ਗਿਆ ਕਿਉਂ, ਬਸ ਉਹ ਮੈਨੂੰ ਰਾਹ ਚ ਭੋਲਾ ਮਿਲ ਗਿਆ, ਕਹਿੰਦਾ ਮੈਂ ਜੀਪ ਲੈ ਕੇ ਆਉਣਾ, ਕਹਿੰਦਾ ਜੀਪ ਤੇ ਚੱਲਦੇ, ਕਹਿੰਦਾ ਮੈਂ ਵੀ ਸਮਾਨ ਲੈ ਕੇ ਆਉਣਾ, ਨਾਲ ਹੀ ਚੱਲ ਪੜੂੰਗਾ।
ਚੱਲ ਵਧੀਆ ਸਮਾਂ ਗੱਡੇ ਉਹਦੀ ਜੀਪ ਧਰ ਲਿਆਏਗਾ।
ਹਾਂ ਮੈਂ ਕਿਹਾ, ਮੈਂ ਕਿਹਾ ਮੋਟਰਸਾਈਕਲ ਤਾਂ ਯਾਰ ਖਰਾਬ ਹੋਇਆ ਖੜਾ ਮੇਰੇ ਵਾਲਾ।
ਅੱਛਾ।
ਤੇ ਮੈਂ ਜਾਣਾ ਸੀ ਬਠਿੰਡੇ, ਕੰਮ ਜਾਣਾ ਸੀਗਾ।
ਵੀਰੇ ਚੱਲੇ ਸੀ ਕਿਤੇ? ਅੱਛਾ
ਹਾਂ ਉਹ ਸੌਦਾ ਪੱਤਾ ਲੈ ਕੇ ਆਉਣਾ ਸੀਗਾ, ਫੜੇ ਬੁੜਵੇਂ ਤੇ ਖਲ ਖੁਲ ਜੀ ਲੈ ਕੇ ਆਉਣੀ ਸੀਗੀ।
ਅੱਛਾ ਅੱਛਾ ਠੀਕ ਹੈ।
ਤੇ ਹੋਰ ਦੱਸ, ਰਾਜੀ ਖੁਸ਼ੀ ਹੈ ਸਾਰਾ ਕੁਛ?
ਹਾਂ ਹਾਂ ਵੀਰੇ ਸਾਰੇ ਵਧੀਆ ਨੇ।
ਸੁੱਤਾ ਪਿਆ ਹੈ?
ਤੇ ਹੋਰ ਸਾਰਾ ਦਿਨ ਸੌਂਦੇ ਹੀ ਰਹਿੰਦਾ ਤੇ ਰਾਤ ਨੂੰ ਉੱਠਦਾ, ਫਿਰ ਰਾਤ ਨੂੰ ਤੰਗ ਕਰਦਾ ਵੀਰੇ।
ਅੱਛਾ ਚੱਲ ਕੋਈ ਨੀ।
ਆਈ ਹੁੰਦਾ ਜਵਾਕ ਕੇਰਾਂ ਕੇਰਾਂ ਤਾਂ ਕਰਦਾ ਹੀ ਆ ਤੰਗ।
ਹਾਂ ਹਾਂਜੀ ਵੀਰੇ ਸਾਰੇ ਠੀਕ ਨੇ।
ਤੇ ਹੋਰ ਮਨਿੰਦਰ ਦੀ ਸੱਸ ਠੀਕ ਆ ਭਾਈ? ਠੀਕ ਹੀ ਆ, ਉਹ ਤਾਂ ਲੱਗਦੀ ਠੀਕ ਆ ਦੇਖਣ ਚ ਹੈ, ਭਲਵਾਨਾਂ ਤੋਂ ਭੈੜੀ ਆ ਮੈਂ ਕਿਹਾ ਉਹ ਹੈ ਨਾ।
ਹਾਂ ਹਾਂ ਨਹੀਂ ਐ ਤਾਂ ਕੰਮ ਕੁਮ ਤਾਂ ਮੇਰੇ ਨਾਲ ਸਾਰੇ ਹੀ ਕਰਾਉਂਦੀ ਐ, ਤਾਂ ਚੰਗੀ ਐ ਵੈਸੇ ਤਾਂ।
ਹਾਂ ਉਹ ਚਲੋ ਸੱਸਾਂ ਭੈੜੀਆਂ ਹੀ ਹੁੰਦੀਆਂ, ਕੋਈ ਵੱਡੀ ਗੱਲ।
ਆ ਮੈਂ ਵੀ ਭੈੜੀ ਆ, ਸਾਰਾ ਦਿਨ ਬੋਲੀ ਜਾਂਦੀ ਆ ਜਿਹੜੀ। ਹਾਂ ਤੇਰੀ
ਤੂੰ ਚੁੱਪ ਹੈ।
ਚਲ ਕੋਈ ਨਾ।
ਭਰਜਾਈ ਤਾਂ ਆਪ ਕਹਿੰਦੀ ਆ ਵੀ ਮੇਰੇ ਪੇਕਿਆਂ ਨੂੰ ਮਿਹਣੇ ਦਿੰਦੀ ਆ।
ਉਹ ਮਿਹਣੇ ਦੇਣ, ਮੇਰੀ ਗੱਲ ਸੁਣ, ਤੂੰ ਵੀ ਪਤਾ ਗੱਲ ਕੀ ਹੁੰਦੀ ਹੈ ਮਾਂ, ਤੂੰ ਵੀ ਨਾ ਮਾੜਾ ਮੋਟਾ ਥੋੜਾ ਜਿਹਾ ਸੋਚ ਲਿਆ ਕਰ, ਤੈਨੂੰ ਪਤਾ ਉਹਦੀ ਜ਼ਬਾਨ ਰਹਿੰਦੀ ਨੀ, ਫਿਰ ਤੂੰ ਚੁੱਪ ਕਰ ਜਿਆ ਕਰ ਉਦੋਂ।
ਬੁਲਾਉਂਦੀ ਆ। ਲੈ ਹੁਣ ਮਨਿੰਦਰ ਨੂੰ ਕਹਿੰਦੀ ਐਡਾ ਬੈਗ ਲੈ ਕੇ ਆ ਗਈ, ਵੀ ਜਵਾਕ ਦੇ ਲੀੜੇ ਲਿਆਈ, ਆਪਦੇ ਲਿਆਈ, ਤੂੰ ਇਹਦੇ ਬੈਗ ਤੋਂ ਕੀ ਲੈਣਾ?
ਉਹ ਬੈਗ ਤਾਂ ਮੇਰੀ ਗੱਲ ਸੁਣ ਭਾਵੇਂ ਦੋ ਲਿਆਵੇ, ਆਪਦੇ ਘਰੇ ਆਈ ਹੈ, ਕਿਹੜਾ ਬਗਾਨੇ ਘਰੇ ਆਈ ਹੈ? 4 ਦਿਨ ਰਹੂਗੀ, 4 ਦਿਨ ਰਹਿ ਕੇ ਫੇਰ ਵਗ ਜੂਗੀ।
ਹੈ ਨਾ ਤਾਂ ਲੱਖਣ ਨਹੀਂ ਇਹਨੂੰ ਫਿਰ ਗੱਲਾਂ ਕਰਾ ਲਓ।
ਹਾਂ ਕੁੜੀਆਂ ਨੇ ਕਿਹੜਾ ਸਦੇ ਬੈਠੇ ਰਹਿਣਾ ਹੁੰਦਾ ਗਾ। ਕਿੱਧਰ ਵਗ ਗਈ ਹੁਣ?
ਹਾਂ ਸਹੀ ਗੱਲ ਆ, ਨੀਰਾ ਪਾਉਂਦੀ ਆ ਹੁਣ, ਟੱਪੂ ਟੱਪੂ ਕਰੀ ਜਾਂਦੀ ਆ ਸਾਰਾ ਦਿਨ।
ਉਹ ਚੱਲ ਕੋਈ ਗੱਲ ਨਹੀਂ, ਜਿਹੋ ਜੀ ਉਹਦੀ ਜੀਭ ਹੈਗੀ ਉਹ ਜੀ ਮਾਰ ਲੈਂਦੀ ਹੈ, ਤੁਸੀਂ ਨਾ ਬੋਲਿਆ ਕਰੋ। ਹੋਰ ਮਨਿੰਦਰ ਕਿਵੇਂ? ਹਾਂ ਚੁੱਪ ਜੇ ਕਰਕੇ ਬਹਿ ਗਈ,
ਉਹ ਨਹੀਂ ਨਹੀਂ ਮੈਂ ਥੋੜੀਆਂ ਗੱਲਾਂ ਸੁਣ।
ਕਿਤੇ ਸੱਸ ਸੁੱਸ ਤਾਂ ਨੀ ਲੜ ਗਈ ਤੇਰੇ?
ਨਹੀਂ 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 ਵੀਰੇ, ਇਹੋ ਜਿਹੀ ਤਾਂ ਕੋਈ ਗੱਲ ਨਹੀਂ।
ਤੇ ਉਹ ਤੂੰ ਠੀਕ ਹੈ, ਲਾਡੀ ਠੀਕ ਰਹਿੰਦਾ?
ਹਾਂਜੀ ਹਾਂਜੀ ਸਾਰੇ ਵਧੀਆ ਰਹਿੰਦੇ ਨੇ ਵੀਰੇ।
ਚਲੋ ਸ਼ੁਕਰ ਹੈ, ਸ਼ੁਕਰ ਹੈ ਪਰਮਾਤਮਾ ਦਾ, ਸ਼ੁਕਰ ਹੈ ਭਾਈ। ਆਪਾਂ ਤਾਂ ਇਹੀ ਗੱਲ ਕਰਦੇ।
ਨਾ ਹੁਣ ਤੂੰ ਮੁੜਿਆ ਆ?
ਓਹੋ ਲੈ ਹੁਣ ਇਹਨੂੰ ਦੱਸੋ ਮੁੜ ਆਇਆ।
ਓਹੋ, ਬਲਾ ਭਾਰਾ ਜਿਹਾ ਬੈਗ।
ਹੈ ਵੇਖ ਲੈ ਬੈਬ ਤਾਂ ਫਿਰ ਮੈਨੂੰ ਬੁਲਾਉਂਦੀ ਆ ਮਨਿੰਦਰ, ਮੈਂ ਅੱਕੀ ਪਈ ਆ।
ਚੱਲ ਕੋਈ ਨਾ ਮਾਂ।
ਚੱਲ ਕੋਈ ਨਹੀਂ, ਚੱਲ ਕੋਈ ਨਹੀਂ, ਫੇਰ ਦੱਸ ਕੀ ਹੋ ਗਿਆ?
ਲੈ, ਭਾਰਾ ਹੀ ਕਿਹਾ ਮੈਂ, ਦੱਸ ਕੀ ਕਿਹਾ ਹੁਣ? ਭਾਰਾ ਲੱਗਿਆ ਮੈਨੂੰ ਕਹਿਤਾ।
ਤੂੰ ਤੂੰ ਭਾਰ ਤੂੰ ਕਿਹੜਾ ਚੱਕ ਕੇ ਰੱਖਣਾਗਾ? ਪਸ਼ੂ ਨੂੰ ਪੱਠੇ ਪਾਤੇ?
ਆਈ।
ਮੂੰਹ ਤਾਂ ਵੇਖ ਬਣਾਇਆ।
ਚੱਲ
ਐਂ ਕਰ, ਮਨਿੰਦਰ ਵਾਸਤੇ ਕੋਈ ਚਾਹ ਪਾਣੀ ਬਣਾ ਦੇ।
ਨਾ ਨਾ, ਪੀ ਲਿਆ ਵੀਰੇ ਚਾਹ ਪਾਣੀ।
ਪਿਆਰ
ਹੈ? ਚਾਹ ਪੀ ਲਈ?
ਪੀ ਲਈ। ਹਾਂ ਵੀਰੇ, ਪੀ ਲਈ।
ਚੱਲ ਫਿਰ ਤਾਂ ਠੀਕ ਹੈ, ਸੁਣ ਚੱਲ ਪੀ ਲਈ।
ਹਾਂ।
ਹੋਰ।
ਬਸ ਮੈਂ ਵੀ ਜਾਣਾ ਹੀ ਆ ਇੱਥੇ ਤਾਂ, ਕਾਹਨੂੰ ਬੈਠ ਗਿਆ ਆ ਕੇ। ਹਾਂ,
ਚੱਲ ਕੋਈ ਨਾ।
ਹਾਂ।
ਵਹਿਬਤਾ ਕਰਦਾ।
ਬੈਠ ਤਾਂ ਮੈਂ ਹੁਣ ਤੇਰੇ ਨਾਲ ਕਿਹੜੀਆਂ ਮੈਂ ਤਾਂ
ਦੇਖ ਲੈ, ਤੂੰ ਮੈਨੂੰ ਕਹਿੰਦੀ ਐ ਕਿ ਇਹ ਵਹਿਬਤਾ ਕਰਦੀ ਆ, ਘੱਟ ਵਹਿਬਤਾ ਕਰਦਾ ਤੇਰਾ ਜੰਮਿਆ।
ਚੱਲ ਅਸੀਂ ਤਾਂ ਮਾਂ ਪੁੱਤ ਮਾੜੇ ਆ ਬਸ, ਤੂੰ ਜਿੱਤ ਗਈ ਅਸੀਂ ਹਾਰ ਗਏ, ਬਸ ਗੱਲ ਮੁਕਾ ਗਏ।
ਉਹ ਸਾਰਾ ਦਿਨ ਲੜਦੇ ਰਹਿੰਦੇ, ਆਂਢ ਗੁਆਂਢ ਤੁਹਾਨੂੰ ਕੁਝ ਕਹਿੰਦਾ ਨਹੀਂ ਹੈਗਾ।
ਆਂਢ ਗੁਆਂਢ ਕਿ ਮੈਂ ਫਸਿਆ ਹੋਇਆ ਨਾ ਦੋਨਾਂ ਦੇ ਵਿਚਾਲੇ। ਮਨਿੰਦਰ, ਮੈਂ ਤਾਂ ਤੈਨੂੰ ਐਂ ਕਹਿਣਾ ਕਿ ਹੁਣ ਤੂੰ ਜਦੋਂ ਜਾਏਂਗੀ ਨਾ, ਤੂੰ ਮੈਨੂੰ ਆਪਦੇ ਨਾਲ ਹੀ ਲੈ ਜੀ, ਮੈਂ ਤਾਂ ਆਪਦੀ ਭੈਣ ਕੋਲੇ ਰਹਿ ਕੇ ਖਾ ਲੂੰਗਾ ਚਾਰ ਦਿਨ ਰੋਟੀਆਂ।
ਹਾਂ, ਦੇਖ ਤਾਂ ਲੈ, ਸੰਗ ਨਹੀਂ ਆਉਂਦੀ।
ਠੀਕ ਹੈ ਨਾ? ਹਾਂ, ਤੈਨੂੰ ਤਾਂ ਬਾਹਲੀ ਸੰਗ ਆਉਂਦੀ ਹੈ, ਮੈਨੂੰ ਤਾਂ ਨਹੀਂ ਆਉਂਦੀ।
ਨਹੀਂ, ਮੈਂ ਤਾਂ ਕਹਿੰਦੀ ਇਹਨੂੰ ਤੋਰ ਦੇ ਪੇਕੇ, 4 ਦਿਨ ਲਾ ਆਊਗੀ ਹੁਣ ਤੂੰ ਜਿੰਨੇ ਦਿਨ ਇੱਥੇ ਆ।
ਹਾਂ।
ਦਿਮਾਗ ਤਾਂ ਮਾੜਾ ਮੋਟਾ ਮੇਰਾ ਸੈੱਟ ਚ ਹੋ ਜੂ, ਮੈਂ ਆਪਦੇ ਜਵਾਕ ਨਾਲ ਤਾਂ ਖੇਡ ਲਿਆ ਕਰੂੰਗੀ ਦੋਤੇ ਨਾਲ।
ਠੀਕ ਹੈ, ਧੀ ਆਈ ਨਹੀਂ।
ਹੈਲੋ, ਖੜੀ। ਹੈਲੋ, ਹਾਂ, ਤਿਆਰ ਹੀ ਬੈਠਾ ਮੈਂ ਨਾ, ਆ ਗਿਆ ਤੂੰ? ਬਸ ਬਸ ਬਸ, ਠੀਕ, ਖੜ ਜਾ, ਮੋੜ ਤੇ ਖੜ ਜਾ, ਆ ਗਿਆ। ਚੱਲ ਚੰਗਾ ਭੋਲਾ, ਆ ਗਿਆ ਮੈਂ ਜਾ।
ਚੰਗਾ ਚੰਗਾ, ਸਬਜ਼ੀ ਲੈ ਆਈ ਨਾਲੇ ਕੋਈ
ਚੱਲ ਵੀਰੇ, ਟਾਈਮ ਨਾਲ ਆ ਜੀ ਵੀਰੇ।
ਚੱਲ ਲੈ ਆਉਂਗਾ, ਲੈ ਆਉਂਗਾ। ਕੋਈ ਹੋਰ ਖਾਣਾ ਪੀਣਾ ਤਾਂ ਮਨਿੰਦਰ ਮੈਨੂੰ ਦੱਸ ਦੇ, ਮੈਂ ਲਿਆਉਂ।
ਪਨੀਰ ਪਨੂਰ ਲੈ ਆਈ, ਪਨੀਰ
ਨਾ ਨਾ ਵੀਰੇ।
ਹੈ, ਪਨੀਰ ਲਿਆ, ਮਟਰ ਪਨੀਰ ਲਿਆ।
ਪਨੂਰ ਲੈ ਆਈ ਆ। ਆਹੋ।
ਲੈ, ਹੁਣ ਤਾਂ ਕਹਿੰਦਾ ਸੀ ਮੂੰਗੀ ਧਰ ਲਿਓ।
ਕੀ ਦੱਸਾਂ ਆਪਦੇ ਭਰਾ ਨੂੰ ਜਾਂ ਆਪਦੀ ਮਾਂ ਨੂੰ ਵੀ ਮੈਂ ਇੱਥੇ 4 ਦਿਨ ਨਹੀਂ ਰਹਿਣ ਆਈ, ਮੈਂ ਤਾਂ ਇੱਥੇ ਹਮੇਸ਼ਾ ਲਈ ਆਈ ਹਾਂ। ਹੁਣ ਮੈਨੂੰ ਉਸ ਘਰੇ ਕੋਈ ਵੀ ਨਹੀਂ ਬਰਦਾਸ਼ਤ ਕਰਦਾ, ਨਾ ਉਹ ਮੇਰਾ ਘਰ ਰਿਹਾ। ਕਿਹੜੇ ਮੂੰਹ ਨਾਲ ਕਹਾਂ ਇਹਨਾਂ ਨੂੰ ਮੈਂ? ਮਸਾਂ ਤਾਂ ਇਹਨਾਂ ਨੇ ਮੇਰਾ ਵਿਆਹ ਕੀਤਾ ਸੀ, ਵੀਰੇ ਨੇ ਆਪਦੇ ਸਿਰ ਤੇ ਇੰਨਾ ਕਰਜ਼ਾ ਚੱਕਿਆ, ਫਿਰ ਮੈਨੂੰ ਆਪਦੇ ਘਰੋਂ ਤੋਰਿਆ। ਹੁਣ ਮੈਂ ਕਿਵੇਂ ਦੱਸਾਂ? ਮੈਨੂੰ ਤਾਂ ਡਰ ਲੱਗਦਾ ਵੀ ਜੇ ਮੈਂ ਇਹਨਾਂ ਨੂੰ ਕੁਝ ਦੱਸਿਆ ਤਾਂ ਕੀ ਹੋਊਗਾ ਇੱਥੇ, ਜੇ ਵੀਰੇ ਨੇ ਆਪਦੇ ਆਪ ਨੂੰ ਕੁਝ ਕਰ ਲਿਆ। ਨਹੀਂ ਨਹੀਂ ਨਹੀਂ, ਮੈਂ ਦੱਸ ਨਹੀਂ ਸਕਦੀ ਵੀਰੇ ਨੂੰ ਇਹ ਗੱਲਾਂ, ਵੀਰੇ ਤੋਂ ਬਰਦਾਸ਼ਤ ਨਹੀਂ ਹੋਣੀਆਂ, ਨਾ ਮਾਂ ਤੋਂ ਬਰਦਾਸ਼ਤ ਹੋਣ। ਮੈਂ ਆਪਦੇ ਜਵਾਕ ਨੂੰ ਲੈ ਕੇ ਕਿੱਥੇ ਜਾਊਂਗੀ ਤੇ ਕੀ ਕਹੂੰਗੀ ਇਹਨਾਂ ਨੂੰ? ਰੱਬਾ, ਆ ਤੂੰ ਕੀ ਕੀਤਾ? ਕਿਹੋ ਜਿਹੇ ਬੰਦੇ ਨਾਲ ਸੰਜੋਗ ਮਿਲਾਇਆ ਜਿਹੜਾ ਮੈਨੂੰ ਆਪਦੇ ਘਰੇ ਵੀ ਨਹੀਂ ਰੱਖ ਸਕਦਾ, ਨਾ ਆਪਦੀ ਔਲਾਦ ਨੂੰ ਉਹਨੇ ਆਪਦਾ ਸਮਝਿਆ, ਸਾਨੂੰ ਦੋਵਾਂ ਨੂੰ ਧੱਕੇ ਮਾਰ ਕੇ ਘਰੋਂ ਕੱਢਤਾ। ਪਰ ਗਲਤੀ ਤਾਂ ਮੇਰੀ ਵੀ ਆ, ਪਰ ਮੈਂ ਵੀ ਕੀ ਕਰਦੀ ਉੱਥੇ, ਮੇਰੇ ਕੋਲ ਹੱਥ ਵਾਸੇ ਹੀ ਨਹੀਂ ਸੀਗਾ, ਮੈਨੂੰ ਕਰਨਾ ਪਿਆ। ਮੈਨੂੰ ਐ ਸੀ ਕੀ ਪਤਾ ਟਾਈਮ ਦੇ ਨਾਲ ਸਾਰਾ ਕੁਝ ਬਦਲ ਜੇ, ਪਰ ਨਹੀਂ, ਕੁਝ ਵੀ ਨਹੀਂ ਬਦਲਿਆ, ਸਾਰਾ ਕੁਝ ਉਵੇਂ ਰਿਹਾ। ਹੁਣ 4 ਦਿਨਾਂ ਬਾਅਦ ਜਦੋਂ ਮੈਨੂੰ ਪੁੱਛਣਗੇ ਵੀ ਤੇਰੇ ਸਹੁਰੇ ਤੈਨੂੰ ਕਦੋਂ ਲੈਣ ਆਉਣਗੇ, ਮੈਂ ਕੀ ਕਹੂੰਗੀ ਇਹਨਾਂ ਨੂੰ, ਕੀ ਝੂਠ ਮਾਰੂੰਗੀ? ਜਾਂ ਉਹਨਾਂ ਦਾ ਫੋਨ ਆ ਗਿਆ ਫੇਰ? ਨਹੀਂ ਨਹੀਂ, ਕੁਛ ਤਾਂ ਮੈਨੂੰ ਸੋਚਣਾ ਪਊਗਾ, ਕੋਈ ਤਾਂ ਇੰਤਜ਼ਾਮ ਕਰਨਾ ਪਊਗਾ ਮੈਨੂੰ ਵੀ ਮੇਰੇ ਘਰੇ ਨਾ ਪਤਾ ਲੱਗੇ ਬਸ ਆਹ ਗੱਲਾਂ ਦਾ, ਕਿਉਂਕਿ ਮੈਨੂੰ ਪਤਾ ਜੇ ਘਰੇ ਪਤਾ ਲੱਗ ਗਿਆ ਨਾ ਤਾਂ ਇੱਥੇ ਪੱਕਾ ਕੋਈ ਕਲੇਸ਼ ਖੜਾ ਹੋਊਗਾ। ਨਾਲੇ ਭਾਬੀ ਦਾ ਮੈਨੂੰ ਪਤਾ ਹੀ ਆ, ਉਹ ਤਾਂ ਮੈਨੂੰ 2 ਦਿਨ ਨਹੀਂ ਆਈ ਇੱਥੇ ਜਾਂਦੀ। ਜੇ ਉਹਨੂੰ ਪਤਾ ਲੱਗ ਗਿਆ ਵੀ ਉਹਨੂੰ ਤਾਂ ਉੱਥੋਂ ਧੱਕੇ ਮਾਰ ਕੇ ਘਰੋਂ ਕੱਢਤਾ ਤੇ ਇਹ ਹਮੇਸ਼ਾ ਲਈ ਇੱਥੇ ਆਈ ਆ, ਉਹਨੇ ਤਾਂ ਸਾਡਾ ਜਿਉਣਾ ਦੁੱਬਰ ਕਰ ਦੇਣਾ। ਉਹ ਤਾਂ ਮੇਰੀ ਮਾਂ ਨੂੰ ਪਹਿਲਾਂ ਹੀ ਨਹੀਂ ਜਰਦੀ। ਮੈਂ ਕੀ ਕਰਾਂ, ਮੈਨੂੰ ਸਮਝ ਹੀ ਨਹੀਂ ਆਉਂਦੀ। ਹੇ ਵਾਹਿਗੁਰੂ, ਹੁਣ ਤਾਂ ਤੂੰ ਹੀ ਮੇਰਾ ਸਾਥ ਦੇਈਂ, ਬਸ ਇੱਕ ਤੇਰਾ ਹੀ ਸਹਾਰਾ, ਤੇਰੇ ਸਹਾਰੇ ਨਾਲ ਹੀ ਮੈਂ ਇੱਥੇ ਆਈ ਹਾਂ। ਹੁਣ ਤੂੰ ਹੀ ਕੋਈ ਮੈਨੂੰ ਰਾਹ ਦਿਖਾਈ। ਹਾਂ ਹਾਂ ਮਾਂ, ਆਉਣੀ ਆ।
ਮਨਿੰਦਰ।
ਹਾਂ ਹਾਂ, ਆ ਗਈ ਮਾਂ।
ਆ ਜਾ ਆ ਜਾ, ਦੁੱਧ ਲਿਆ ਨਾਲ ਤਾਂ ਇਹਦੇ ਵਾਸਤੇ, ਨਾਲੇ ਕੋਈ ਕੱਪੜੇ ਬਦਲਨੇ ਆ ਤਾਂ ਲਿਆ, ਹੋਰ ਚੱਕ ਲਿਆ।
ਨਾ ਨਾ ਮਾਂ, ਕੱਪੜੇ ਤਾਂ ਹੁਣੀ ਤਾਂ ਬਦਲੇ ਸੀਗੇ ਆਪਾਂ, ਕੋਈ ਗੱਲ ਨਹੀਂ ਫੇਰ ਬਦਲ ਦਾਂਗੇ। ਨਾਲੇ ਹੁਣ ਤਾਂ ਸੁੱਤਾ ਪਿਆ, ਹੁਣ ਦੁੱਧ ਨੂੰ ਦੱਸ ਕੀ ਹੈ, ਫੇਰ ਗਰਮ ਕਰਕੇ ਦਿੰਨੀ ਆ ਮੈਂ ਤੈਨੂੰ।
ਕੁੜੇ 2 ਘੰਟਿਆਂ ਨੂੰ ਹੋ ਗਿਆ ਇਹਨੂੰ ਪਏ ਨੂੰ, ਮੂੰਹ ਮਾਂ ਨਾ ਸੁੱਕ ਜੇ ਜਵਾਕ ਦਾ ਪਏ ਦਾ।
ਚੱਲ ਕੋਈ ਨਾ, ਫਿਰ ਮੈਂ ਕਰ ਦਿੰਨੀ ਆ ਗਰਮ ਥੋੜਾ ਜਿਹਾ ਹਨਾ, ਭਾਬੀ ਧਾਰ ਚੋਈ ਜਾਂਦੀ ਆ, ਫਿਰ ਸੱਜਰਾ ਤੋਂ ਤੱਤਾ ਕਰ ਲਊ, ਚ ਮਾੜਾ ਜਿਹਾ ਪਾਣੀ ਪਾ ਦੂੰਗੀ ਤੇ ਫਿਰ ਲਿਆਉਂਗੀ ਤੱਤਾ ਕਰਕੇ।
ਹੈ ਮਨਿੰਦਰ ਪੁੱਤ, ਕੋਈ ਗੱਲ ਤਾਂ ਨਹੀਂ?
ਹਾਂ।
ਮੈਨੂੰ ਤੇਰਾ ਮੂੰਹ ਜਾਂ ਹੋਰ ਉਂਝ ਲੱਗਦਾ ਹੈ।
ਲੈ ਦੱਸ ਮਾਂ, ਗੱਲ ਕੀ ਹੋਣੀ ਆ, ਹੱਸੀ ਤਾਂ ਜਾਨੀ ਆ, ਤੂੰ ਤਾਂ ਬਾਹਲੀ ਫਿਕਰ ਕਰਦੀ ਆ ਉਹੀ।
ਪਤਾ ਨਹੀਂ ਮੈਨੂੰ ਕਾਹਤੋਂ ਐਂ ਜੇ ਲੱਗੀ ਜਾਂਦਾਗਾ ਵੀ ਤੂੰ ਐਵੇਂ ਨਹੀਂ ਆਈ, ਕੋਈ ਗੱਲ ਹੈਗੀ।
ਲੈ ਤੇ ਹੋਰ ਕਿਵੇਂ ਆਉਂਗੀ, ਸਾਰਾ ਕੁਝ ਮੇਰੇ ਉੱਥੇ ਵਧੀਆ ਹੈਗਾ, ਵਧੀਆ ਸੁੱਖ ਸ਼ਾਂਤੀ ਨਾਲ ਹੀ ਆਈ ਆ, ਤੂੰ ਫਿਕਰ ਨਾ ਕਰ।
ਚੱਲ ਕੋਈ ਨਹੀਂ, ਜੇ ਤੂੰ ਕਹਿਨੀ ਆ ਤਾਂ ਮੰਨ ਲੈਨੀ ਆ ਫਿਰ।
ਹੋਰ ਮੰਨਣਾ ਹੀ ਪਊਗਾ ਮਾਂ, ਨਾਲ ਆਪਦੇ ਮਨੋਂ ਨਾ ਗੱਲਾਂ ਬਣਾਇਆ ਕਰ ਤੂੰ। ਆਹੀ ਜਦੋਂ ਮਨੋਂ ਗੱਲਾਂ ਬਣਾ ਬਣਾ ਕੇ ਇੱਥੇ ਕਰਦੀ ਆ ਨਾ, ਫਿਰ ਤਾਂ ਹੀ ਭਾਬੀ ਲੜਦੀ ਆ, ਬਾਹਲੀ ਟੈਨਸ਼ਨ ਲੈਂਦੀ ਆ ਤੂੰ।
ਨਹੀਂ ਭਾਬੀ ਨਾਲ ਕਾਹਨੂੰ ਕਰਦੀ ਆ, ਭਾਬੀ ਤਾਂ ਬਸ ਤੂੰ ਗੱਲ ਹੀ ਨਾ ਛੇੜ। ਹੋਰ ਕੀ ਆ, ਮੈਂ ਤਾਂ ਹਰਕ ਚੜ ਜਾਂਦਾ ਫਿਰ ਜਦੋਂ ਉਹਦਾ ਨਾਂ ਲੈਨੀ ਆ।
ਤੂੰ ਵੀ ਉਹਦਾ ਨਾਮ ਹੀ ਨਹੀਂ ਲੈਣ ਦਿੰਦੀ ਹੈ ਨਾ। ਅੱਛਾ, ਜਦੋਂ ਵਿਆਹ ਕੇ ਲਈ ਸੀ ਉਹ ਤਾਂ ਮੂਹਰੇ ਹੋ ਹੋ ਨੱਚਦੀ ਸੀ, ਬੋਲੀਆਂ ਪਾਉਂਦੀ ਸੀਗੀ ਉਹ ਤਾਂ।
ਨਹੀਂ ਉਹ ਤਾਂ ਵਿਚੋਲੇ ਦਾ ਬੇੜਾ ਬਹਿ ਗਿਆ, ਉਹ ਕਹਿੰਦਾ ਬੜਾ ਹੀ ਸਿਆਣੀ ਆ ਕੁੜੀ, ਤਾਂ ਮੂੰਹ 'ਚ ਬੋਲਨੀ। ਹੁਣ ਵੇਖ ਲੈ ਕੁੜੀ ਅੱਜ ਵੀ ਨੀ ਦੰਦਾਂ ਦੇ ਅੰਦਰ ਵੜਦੀ ਉਹਦੀ।
ਸਿਆਣੀ ਤਾਂ ਹੈਗੀ ਆ, ਕੰਮ ਤਾਂ ਸਾਰਾ ਹੀ ਕਰਦੀ ਆ ਮਾਂ।
ਆਹੋ ਕੰਮ ਕਰਦੀ ਆ ਸਾਰਾ, ਚੱਜ ਤਾਂ ਇੰਨਾ ਨੀ ਵੀ ਕਿਹੜਾ ਕੰਮ ਪਹਿਲਾਂ ਕਰਨਾ। ਪਹਿਲਾਂ ਲੀੜਾਂ ਤੇ ਬਹਿ ਜੂ, ਫਿਰ ਝਾੜੂ ਚੱਕ ਲੂ, ਰੋਟੀਆਂ ਨੂੰ 12 1 ਵੱਜ ਜਾਂਦਾ।
ਨਾਲੇ ਗੁਰਨੂਰ ਕਿੱਥੇ ਆ? ਹੈ?
ਇੱਥੇ ਫਿਰਦਾ ਹੋਊ ਉਹ ਵੀ।
ਲੈ ਜਵਾਕ ਤਾਂ ਮੈਨੂੰ ਦਿਸੇ ਨਹੀਂ ਹੈਗੇ ਹਨਾ, ਉਹ ਵੀ ਮਿਲਾ ਘਰੇ ਟਿਕਦੇ ਹੈਗੇ, ਸਾਂਭਦੇ ਸੂੰਭਦੀ ਨਹੀਂ ਹੈਗੀ ਭਾਬੀ।
ਕਾਹਨੂੰ ਉਹਨਾਂ ਦੇ ਘਰੇ ਛੱਡ ਆਉਂਦੀ ਆ ਆ ਤੇਰੇ ਚਾਚੇ ਕੇ।
ਅੱਛਾ।
ਉੱਥੇ ਜਵਾਕਾਂ ਨਾਲ ਖੇਡੀ ਜਾਂਦੇ ਆ, ਆਥਣ ਨੂੰ ਰੇਤੇ ਨਾਲ ਭੂਤ ਬਣ ਕੇ ਆਉਂਦੇ ਆ।
ਚੱਲ ਕੋਈ ਨਾ ਮਾਂ, ਵਧੀਆ ਜਵਾਕ ਚ ਨਾ ਰੇਤੇ 'ਚ ਖੇਡਣਾ ਚਾਹੀਦਾ ਹੈ।
ਹਾਂ। ਕੁੜੇ ਜਵਾਕ ਨੂੰ ਖਵਾਉਣਾ ਪਿਆਉਣਾ ਵੀ ਚਾਹੀਦਾ ਆ ਟਾਈਮ ਨਾਲ। ਆ ਆ ਗਿਆ ਲੈ, ਆ ਜਾ ਪੁੱਤ, ਭੂਆ ਆਈ ਐ।
ਓਏ ਨੀ ਮੇਰਾ ਪੁੱਤ ਓਏ, ਕਿੰਨਾ ਸੋਹਣਾ ਹੋਇਆ ਫਿਰਦਾ।
ਭੂਆ ਆਈ ਹੈ ਪੁੱਤ। ਆ ਦੇਖੋ ਕਾਕੂ ਭੂਆ ਦਾ।
ਹੈਂ?
ਕਿੱਧ ਗਿਆ ਸੀ ਤੂੰ? ਹੈਂ?
ਕੀ ਦੇ ਕੀ ਦੇ?
ਹੈ ਵੇਖ, ਅੱਧਾ ਰਹਿ ਗਿਆ ਜਵਾਕ। ਅੱਗੇ ਤੂੰ ਖਵਾਉਂਦੀ ਪਿਆਉਂਦੀ ਇਹਨੂੰ, ਮਾੜਾ ਮੋਟਾ ਉਹ ਕਰੀ ਜਾਂਦੀ, ਤੇ ਹੁਣ ਦੇਖਦਾ ਭੁੱਖੇ ਦਾ ਧਿਆਈ ਤੇ ਇਹਨਾਂ ਦੀ ਸਾਰ ਨਹੀਂ ਲੈਂਦੀ ਸਾਰਾ ਦਿਨ।
ਚੱਲ ਕੋਈ ਨਾ, ਮੂੰਹ ਵੀ ਵਧਨੇ ਪਿਆ ਹੋਇਆ ਨਾ ਤਾਂ ਲੱਗਦਾ ਤੈਨੂੰ।
ਹਾਂ, ਵਧਨੇ ਪਿਆ ਹੋਇਆ। ਜਵਾਕ ਨੂੰ ਆਈ ਤਾਂ ਖੁਰਾਕ ਲੱਗਣੀ ਹੁੰਦੀ ਹੈ ਜਿਹੜੀ ਹੁਣ ਖਵਾ ਦਈਏ, ਜਦੋਂ ਵੱਡਾ ਹੋ ਜਾਂਦਾ ਫਿਰ ਪੜ੍ਹਾਈ ਦਾ ਫਿਕਰ ਪਾ ਜਾਂਦਾ ਜਵਾਕ ਨੂੰ।
ਚੱਲ ਕੋਈ ਨਾ ਮਾਂ, ਫਿਰ ਆਪਣੇ ਪਸ਼ੂ ਵੀ ਤਾਂ ਕਿੰਨੇ ਆ, ਤੂੰ ਐ ਵੀ ਤਾਂ ਦੇਖ ਪਸ਼ੂਆਂ ਦਾ ਵੀ ਕਰਨਾ ਹੁੰਦਾ।
ਚੱਲ ਕੋਈ ਨਾ।
ਤੁਸੀਂ ਨਾ ਮਾੜਾ ਮੋਟਾ ਇੱਕ ਦੂਜੇ ਨੂੰ ਸਮਝਿਆ ਕਰੋ, ਉਹ ਤੈਨੂੰ ਸਮਝਿਆ ਕਰੇ, ਤੂੰ ਮਾੜਾ ਮੋਟਾ ਉਹਨੂੰ ਸਮਝਿਆ ਕਰ, ਫੇਰ ਨੀ ਘਰੇ ਲੜਾਈ ਪੈਂਦੀ।
ਨਹੀਂ, ਮੈਂ ਤਾਂ ਉਹਦੇ ਨਾਲ ਮੱਥਾ ਮਾਰਨ ਨਾਲੋਂ ਮੈਂ ਤਾਂ ਜਵਾਕ ਨੂੰ ਹੀ ਸਾਂਭ ਲੈਨੀ ਆ।
ਚਲੋ।
ਗੱਲ ਕਰ, ਬਾਂਹ ਫੜ ਕੇ ਛੱਡ ਆਉਂਦੀ ਉਹਨਾਂ ਦੇ ਘਰੇ। ਮੈਂ ਕਿਹਾ ਚੱਲ ਇੱਥੋਂ ਆ ਕੇ ਖੇਡ ਉਧਰ, ਐਂ ਕਰਦੀ ਆ ਮੇਰੇ ਪੁੱਤ ਨਾਲ ਤਾਂ।
ਇੱਕ ਗੱਲ ਚਲ ਮੈਂ ਇੱਕ ਗੱਲ ਕਹਾਂ, ਜਵਾਕ ਨਾ ਖੇਡਦੇ ਹੀ ਚੰਗੇ ਆ। ਅੱਜ ਕੱਲ ਦੇ ਜਵਾਕ ਤਾਂ ਫੋਨ ਲੈ ਕੇ ਬੈਠ ਜਾਂਦੇ ਆ, ਉਹਨਾਂ ਨੂੰ ਖੇਡਣ ਦਾ ਮਤਲਬ ਹੀ ਨਹੀਂ ਪਤਾ ਹੈਗਾ। ਸ਼ੁਕਰ ਆ ਚੱਲ ਜਵਾਕ ਖੇਡਦੇ ਤਾਂ ਹੈਗੇ ਆ ਸਾਰਾ ਦਿਨ।
ਫੋਨ ਤਾਂ ਇਹ ਵੀ ਬਥੇਰਾ ਚੱਕਦਾਗਾ, ਮਿਲਣਾ ਚਾਹੀਦਾ ਫੋਨ ਇਹਨੂੰ।
ਹਾਂ। ਅੱਛਾ।
ਹਾਂ।
ਚੱਲ ਕੋਈ ਨਾ ਮੈਂ ਵਧੀਆ ਫਿਰ ਤਾਂ ਖੇਡਣ ਦਿਆ ਕਰ ਜਵਾਕਾਂ ਨੂੰ ਨਾ ਫੋਨ ਦੀ ਆਦਤ ਨਹੀਂ ਪੈਣੀ ਚਾਹੀਦੀ, ਮੁੜ ਕੇ ਨਾ ਛੁੱਟਦੀ ਨਹੀਂ ਹੈਗੀ ਫੋਨ ਦੀ ਆਦਤ ਜਵਾਕਾਂ ਤੋਂ।
ਪੁੱਤ ਚਾਹ ਚੂ ਪੀ ਲਈ ਸੀ ਘੁੱਟ ਉਹਨਾਂ ਦੇ ਘਰੇ? ਪੀ ਲਈ ਸੀ?
ਚੱਲ ਕੋਈ
ਰੋਟੀ ਵੀ ਖਾ ਲਈ ਸੀ? ਹੈ ਵੇ ਖਾਣੇ ਲੋਕਾਂ ਦੇ ਘਰੇ ਖਾ ਪੀ ਕੇ ਆਉਂਦਾ ਮੇਰਾ ਪੁੱਤ।
ਚੱਲ ਕੋਈ ਨਾ ਪੁੱਤ, ਜਦੋਂ ਵੀਰੇ ਦਾ ਦੁੱਧ ਤੱਤਾ ਕੀਤਾ ਨਾ, ਉਹ ਤੈਨੂੰ ਵੀ ਦੁੱਧ ਤੱਤਾ ਕਰਕੇ ਦੇਊਂਗਾ।
ਆਹੋ, ਗਲਾਸ ਚ ਪਾ ਕੇ ਦੇ ਦੀ ਇਹਨੂੰ ਵੀ।
ਚੰਗਾ? ਹਾਂ, ਤੂੰ ਵੀ ਪੀਏਂਗਾ ਦੁੱਧ ਹਨਾ? ਪੀ ਲੇਗਾ?
ਆ ਗਿਆ ਮੇਰੇ ਪੁੱਤ ਖੇਡ ਕੇ?
ਆਹੋ, ਆ ਗਿਆ ਤੇਰਾ ਪੁੱਤ।
ਆ ਜਾ ਪੁੱਤ, ਆ ਜਾ।
ਓਹੋ,
ਖਵਾ ਪਿਆ ਦੇ ਇਹਨੂੰ ਕੁਛ ਹੁਣ ਜਵਾਕ ਨੂੰ।
ਨਾਲੇ ਨਾ ਪੈਰ ਲਿਬੜੇ ਪਏ ਆ ਭਾਬੀ ਦੇ ਦਿੱਤੇ ਨਾ।
ਕੋਈ ਨਾ, ਖਵਾ ਪਿਆ ਦਊਂਗੀ।
ਸੈਂਡਲ ਮੈਲਾ ਦਾ ਉੱਥੇ ਹੀ ਸਿੱਟਿਆ ਆ ਇਹ। ਬੂਟ ਜੇ ਪਾ ਦੇ ਹੁਣ ਇਹਦੇ।
ਉਹ ਵੀ ਠੰਡ ਹੋ ਗਈ ਆ ਮਾਂ ਹੁਣ ਤਾਂ ਨਾ।
ਹੋਰ ਠੰਡ ਹੁੰਦੀ ਆ, ਕੇਰਾ ਤਾਂ ਪੁੱਤ ਬਿਮਾਰ ਹੋ ਵੀ ਹਟਿਆ ਨਾਲੇ ਇਹ।
ਅੱਛਾ ਕਿ
ਹੋਰ ਜਮਾ ਛਾਤੀ ਜਾਮ ਹੋ ਗਈ ਸੀ।
ਇਹ ਤਾਂ ਬਿਮਾਰ ਵੀ ਛੇਤੀ ਹੁੰਦਾ, ਇਹ ਤਾਂ ਪਹਿਲਾਂ ਜਦੋਂ ਛੋਟਾ ਹੁੰਦਾ ਸੀ ਉਦੋਂ ਵੀ ਵੇਖ ਲੈ ਮਾੜਾ ਜਿਹਾ ਨੀ ਕੁਛ ਚੱਲਦਾ ਸੀ ਤੇ ਉਦੋਂ ਹੀ ਬਿਮਾਰ ਹੋ ਜਾਂਦਾ ਸੀਗਾ।
ਤੇ ਹੋਰ ਤਾਂ ਹੀ ਤਾਂ ਮੈਂ ਫਿਕਰ ਕਰੀ ਜਾਂਦੀ ਆ ਵੀ ਜੇ ਜਵਾਕ ਕੇਰਾਂ ਰੁੱਝ ਗਿਆ ਨਾ, ਮੁੜ ਕੇ ਸਾਰਾ ਸਿਆਲ ਲੋਟ ਨਹੀਂ ਆਉਣਾ।
ਤੇ ਹੋਰ ਹੁਣ ਤਾਂ ਸਗੋਂ ਨਾ ਸਿਆਲਾਂ ਵਾਲੇ ਕੱਪੜੇ ਕੱਢ ਲੋ ਇਹਦੇ, ਹੈ ਟੋਪੀ ਦੇ ਕੇ ਪੈਰਾਂ 'ਚ ਜਰਾਬਾਂ ਪਾ ਕੇ ਬੂਟ ਪਾ ਕੇ ਫੇਰ ਬਾਹਰ ਭੇਜਿਆ ਕਰੋ ਇਹਨੂੰ।
ਜੇ ਇਹਨੂੰ ਕੰਮ ਤੋਂ ਵਿਹਲ ਮਿਲੂ ਤਾਂ ਫੇਰ ਹੀ ਆ। ਕੰਮ ਤਾਂ ਸਾਰਾ ਦਿਨ ਕੰਮ ਦੇ ਆਏ ਮਗਰ ਲੱਗੀ ਰਹਿੰਦੀ ਆ, ਸਾਰਾ ਦਿਨ ਜਿੱਲਕ ਜਿੱਲਕ ਕਰੀ ਜਾਊ।
ਚੱਲ ਕੋਈ ਨਾ, ਆ ਜਾਓ ਆ ਜਾਓ ਆ ਜਾਓ ਮੇਰਾ ਪੁੱਤ, ਆ ਜਾਓ ਓਏ, ਆ ਜਾਓ ਆ ਜਾਓ।
ਜਵਾਕ ਜਵੂਕ ਦਾ ਕੋਈ ਨਹੀਂ।
ਕੀ ਕਰੀ ਜਾਂਦੀ ਐ ਇੱਥੇ?
ਹੋਰ ਕੀ ਕਰਾਂ, ਹੋਰ ਵੀ ਕੰਮ ਹੈਗੇ ਨੇ।
ਤੇ ਨਾਲੇ ਉਦੋਂ ਤੂੰ ਪਾ ਕੇ ਗਿਆ, 3-4 ਘੰਟੇ ਹੋ ਗਏ, 3-4 ਘੰਟੇ ਬਾਅਦ ਆਇਆ ਮੈਂ ਹੁਣ ਕਿ ਉਹਨਾਂ ਨੂੰ ਉੱਠ।
ਨਾ ਦੋਰੀ ਵਾਰ ਨਹੀਂ ਪਾਉਣੇ ਸੀ।
ਅੱਛਾ ਪਾਤਾ।
ਚੱਲ ਬਸ ਠੀਕ ਆ।
ਤੈਨੂੰ ਤਾਂ ਐਂ ਲੱਗਦਾ ਵੀ ਬਸ ਉਹੀ ਕੰਮ ਕਰੀ ਜਾਂਦੀ ਆ।
ਉਹ ਯਾਰ ਮੈਨੂੰ ਕੀ ਲੱਗਦਾਗਾ?
ਇੱਕ ਕੰਮ ਤੇ ਹੀ ਆ ਮੈਂ ਤਾਂ।
ਤੂੰ ਐ ਨਾ ਕਰਿਆ ਕਰ, ਐ ਨਾ ਕਰਿਆ ਕਰ ਜੀਤੋ, ਘਰ ਨੂੰ ਬਣਾ ਕੇ ਰੱਖੀਦਾ ਹੁੰਦਾ, ਸਿਆਣੀ ਬਣੀਦਾ ਹੁੰਦਾ।
ਕੀ ਕਰਾਂ, ਤੁਸੀਂ ਮੇਰਾ ਦਿਮਾਗ ਖਰਾਬ ਕਰ ਦੇਣਾ, ਫਿਰ ਮੇਰਾ ਬੀਪੀ ਵੱਧ ਜਾਂਦਾ, ਫਿਰ ਮੈਨੂੰ ਪਤਾ ਨਹੀਂ ਲੱਗਦਾ ਕੁਛ।
ਮੈਂ ਦਿਮਾਗ ਕੀ ਦਿਮਾਗ, ਮੇਰੀ ਗੱਲ ਸੁਣ, ਕੀ ਦਿਮਾਗ ਖਰਾਬ ਕਰ ਦਿੰਦਾ? ਕੀ ਗੱਲ ਹੋਈ ਸੀ ਲੈ ਅੱਜ ਹੈ? ਤੂੰ ਐ ਦੱਸ।
ਕਿੰਨਾ ਕੁਛ ਤਾਂ ਬੋਲਦੇ ਹੋ।
ਯਾਰ ਮੈਂ ਬੋਲਤਾ ਤਾਂ ਫਿਰ ਦੱਸ ਕੀ ਗੱਲ ਹੋ ਗਈ? ਜਾਂ ਮੈਂ ਬੋਲਤਾ ਜਾਂ ਮਾਂ ਨੇ ਬੋਲਤਾ, ਕੋਈ ਵੱਡੀ ਗੱਲ ਤਾਂ ਤੈਨੂੰ ਕਹੀ ਨਹੀਂ। ਹੁਣ ਘਰ ਦੇ ਵਿੱਚ ਤਾਂ 100 ਗੱਲਾਂ ਹੋ ਹੀ ਜਾਂਦੀਆਂ ਨੇ। ਅੱਛਾ ਚੱਲ ਛੱਡ ਇਹਨਾਂ ਗੱਲਾਂ ਨੂੰ। ਰਾਸ਼ਨ ਪਾਣੀ ਸਾਰਾ ਕੁਝ ਮੈਂ ਲਿਆ ਕੇ ਰੱਖਤਾ, ਨੂਣ ਮਿਰਚ ਮਸਾਲਾ ਸਾਰਾ, ਹੁਣ ਘੱਟੋ ਘੱਟ 2 ਮਹੀਨੇ ਤੇ ਮੁੱਕਦਾ ਨਹੀਂ, ਠੀਕ ਹੈ ਨਾ?
ਅੱਛਾ ਠੀਕ।
ਤੇ ਕਣਕ ਸਿੱਟਿਆ ਆ, ਠੀਕ ਹੈ, ਆਪੇ ਗੱਟਾ ਕਣਕ ਦਾ ਜਿਹੜਾ ਹੈਗਾ ਗਾ, ਉਹ ਕਰਕੇ ਤੇ ਸ਼ਾਮ ਨੂੰ ਦੇ ਜੂਗਾ ਉਹ। ਤੇ ਮੇਰੀ ਗੱਲ ਸੁਣਨ ਵਾਲੇ, ਤੈਨੂੰ ਮੈਂ ਕਹਿੰਦਾ ਸੀਗਾ ਵੀ ਆਪਣਾ ਆਹ ਹੁਣ ਦੁੱਧ 2 ਕਿਲੋ ਘੱਟ ਪਾ ਦਿਆ ਕਰ, ਚੰਗਾ?
ਹੂੰ। ਕਿਉਂ, ਦੁੱਧ ਘੱਟ ਕਾਹਤੋਂ ਪਾ ਦਿਆ ਕਰ?
ਉਹ ਮਨਿੰਦਰ ਆਈ ਹੈ, ਚੱਲ ਉਹਨੂੰ ਐਂ ਆ, 4 ਦਿਨ ਉਹਨੇ ਰਹਿਣਾ ਇੱਥੇ ਤੇ ਪੀ ਲਿਆ ਕਰੂਗੀ ਨਾਲੇ ਜਵਾਕ ਨੂੰ।
ਨਾ ਹੁਣ 2 ਕਿਲੋ ਪੀਊਗੀ ਉਹ ਦੁੱਧ?
ਤੇ 2 ਕਿਲੋ ਪੀ ਲਿਆ ਕਰੂ, ਆਪਣੇ ਕਿਸ ਚੀਜ਼ ਦਾ ਘਾਟਾ ਹੈਗਾ?
ਉਹਦੇ ਨਾਲ ਤਾਂ ਆਪਣਾ ਖਰਚਾ ਚੱਲਦਾ ਹੈ। ਹੁਣ ਤੂੰ ਦੁੱਧ ਦਾ ਕਹਿ ਦੇ ਵੀ ਘੱਟ ਪਾ ਦਿਆ ਕਰ।
ਚੱਲ ਕੋਈ ਨਹੀਂ, ਜੇ 2 ਕਿਲੋ ਦੁੱਧ ਆਪਾਂ ਰੱਖ ਲਿਆ ਕਰਾਂਗੇ ਤਾਂ ਕਿੰਨੇ ਕੁ ਦਿਨ ਰਹਿਣਾ ਉਹਨੇ ਹੈ? ਕੋਈ 5-7 ਦਿਨ ਰਹੂਗੀ।
ਜਵਾਕ ਨੂੰ ਕੀ, ਪਾਈਆ ਦੁੱਧ ਮੁੱਕਦਾ ਨਹੀਂਗਾ, 2 ਕਿਲੋ ਕਾਹਦੇ ਵਾਸਤੇ ਰੱਖਣਾ?
ਚੱਲ ਪਾਈਆ ਦੁੱਧ ਜਵਾਕ ਪੀ ਲਿਆ ਕਰੂਗਾ, ਅੱਧਾ ਕਿਲੋ ਕਿਲੋ ਉਹ ਪੀ ਲਿਆ ਕਰੂਗੀ, ਕੀ ਹੁੰਦਾਗਾ? ਤੂੰ ਐ ਨਾ ਕਰਿਆ ਕਰ, ਮਾੜੀ ਮਾੜੀ ਚੀਜ਼ ਤੇ ਗੱਲ ਤੇ ਐ ਨਹੀਂ ਕਰੀ ਹੁੰਦਾ, ਜਿਹੜੇ ਹਿਸਾਬ ਨਾਲ ਤੂੰ ਗੱਲਾਂ ਕਰਦੀ ਹੁੰਦੀ, ਠੀਕ ਹੈ ਨਾ?
ਤੇਰੇ ਨੇ ਨਾ ਮੈਨੂੰ ਘਰ ਚਲਾਉਣ ਵਾਲੇ ਲੱਛਣ ਲੱਗਦੇ।
ਮੇਰੇ ਘਰ ਚਲਾਉਣ ਵਾਲੇ ਕਿਉਂ ਨਹੀਂ ਲੱਛਣ ਲੱਗਦੇ? ਮੈਂ ਦੱਸ ਇਹ ਜਿਹਾ ਕੀ ਕਰਤਾ?
ਮੈਂ ਤਾਂ ਘੁੱਟ ਕੇ ਆਥਣੇ ਉਹੀ ਗੱਲ ਪਾਉਣ ਦਾ ਸੋਚ ਲੈਨੀ ਆ, ਪੀਂਦੀ ਨੀ ਗੀ ਘੁੱਟ ਹੈਂ।
ਤੇ ਤੂੰ ਪੀ ਲਿਆ ਕਰ, ਤੈਨੂੰ ਕਿਹੜਾ ਮੈਂ ਜਵਾਬ ਦਿੱਤਾਗਾ? ਤੈਨੂੰ ਵੀ ਤਾਂ ਮੈਂ ਕਿਹਾ ਹੀ ਹੈ ਵੀ ਤੂੰ ਪੀ ਲਿਆ ਕਰ ਜਿੰਨਾ ਮਰਜ਼ੀ। ਹੂੰ
ਫਿਰ ਮੈਨੂੰ ਤਾਂ 100 ਘਰ ਬਾਰੇ ਸੋਚਣਾ ਪੈਂਦਾ।
100 ਘਰ ਬਾਰੇ ਸੋਚਣਾ ਪੈਂਦਾ ਨਾਲੇ ਹੋਰ, ਤੂੰ ਸਾਰਾ ਦਿਨ ਹਾਈ ਗੱਲਾਂ ਸੋਚਦੀ ਰਿਹਾ ਕਰ। ਆ ਤੂੜੀ ਪਾਤੀ ਉਧਰ ਗਾਲਤੀ ਕਿ ਨਹੀਂ ਹੁਣ?
ਪਾ ਤੇ ਬਸ ਰਹਿਣ ਦੇ, ਸਾਰਾ ਕੁਛ ਕੀਤਾ ਪਿਆ, ਹੁਣ ਕੀਤੇ ਕਿਰਾਏ ਤੇ ਆ ਕੇ ਟੋਕਰਾ ਚੱਕ ਲਿਆ।
ਪਾਈ ਪਈ ਹੈ। ਕੀਤੇ ਕਰਾਏ ਤੇ ਹੁਣ ਮੈਨੂੰ ਦੱਸੇਂਗੀ ਤਾਂ ਮੈਨੂੰ ਤਾਂ ਐ ਸੀ ਵੀ ਉਧਰ ਨਹੀਂ ਪਾਈ ਹੋਈ, ਤਾਂਹੀਓ ਚੱਕ ਕੇ ਟੋਕਰਾ ਤੁਰ ਪਿਆ ਮੈਂ। ਤੂੰ ਮੈਨੂੰ ਕਹਿ ਦੇ ਵੀ ਭਾਈ ਮੈਂ ਪਾਤੀ ਹੈ, ਹੋਰ ਇਹਦੇ ਚ ਦੱਸ ਕੀਤੇ ਕਿਰਾਏ ਨੂੰ ਦੱਸ ਮੈਂ ਤੈਨੂੰ ਕੀ ਐ ਕਹਿਣਾਗਾ ਵੀ ਤੂੰ ਕਿਉਂ ਕੀਤਾ?
ਚੱਲ ਜਾ ਤੂੰ ਆਪਦਾ ਕੰਮ ਕਰ ਲੈ, ਕਰ ਲੈਣ ਦੇ ਮੈਨੂੰ ਵੀ ਕੋਈ ਡੱਕਾ ਤੋੜ ਲੈਣ।
ਚਲਾ ਕਰਕੇ ਕੰਮ ਜਾਂ ਨਿਮੇੜ ਕੇ ਨਾ ਛੇਤੀ ਆ ਕੇ ਤੇ ਰੋਟੀ ਪਾਣੀ ਦਾ ਘਰ ਆਰ ਪਾਰ ਯਾਰ।
ਦੇਖ ਲੈ ਇਹ ਐਂ ਕਾਹਤੋਂ ਕਰਦੇ ਫਿਰਦੇ ਆ, ਸਾਰੀ ਦਿਹਾੜੀ ਕੁੱਕੜਾਂ ਵਾਂਗੂ ਲੜੀ ਜਾਣਗੇ। ਇੱਕ ਹੁਣ ਉਹ ਆ ਗਈ, ਇਹ ਕੀ ਦੋ ਮਾਂ ਪੁੱਤ ਘੱਟ ਸੀਗੇ, ਸਿਰ ਤੇ ਚੜ ਕੇ ਉਹ ਆ ਕੇ ਬਹਿ ਗਈ। ਹੁਣ ਪਤਾ ਨੀ ਗੱਲ ਕੀ ਆ, ਬੈਗ ਜਿਹਾ ਖਾਸਾ ਚੱਕੀ ਫਿਰਦੀ ਸੀ, ਪਤਾ ਨੀ ਕੀ ਲਿਆਈ ਆ। ਦੇਖਾਂ ਇਹਦੇ ਬੈਗ 'ਚ ਕੀ ਕੁਛ ਲਿਆਈ ਆ। ਹੁਣ ਇਹ ਪਤਾ ਨੀ ਕਿੰਨੇ ਕੁ ਦਿਨ ਰਹੂਗੀ, ਰਹਿਣ ਤਾਂ ਨੀ ਮੈਂ ਬਾਹਲੇ ਦਿਨ ਦਿੰਦੀ। ਦੇਖ ਤਾਂ ਸਹੀ, ਅਖੇ 2 ਕਿੱਲੋ ਦੁੱਧ ਉਹਦੇ ਵਾਸਤੇ ਹੀ ਰੱਖ ਦਿਆ ਕਰ। ਕੋਈ ਨੀ ਪਾਣੀ ਪਾ ਕੇ ਦਿਆ ਕਰੂੰਗੀ। ਚੱਲ ਮਣਾ ਕੰਮ ਕਰਾਂ ਇਹਨਾਂ ਦਾ। ਲੈ ਲਾਤੀ ਰੋਡੀ, ਇਹਦੇ ਜਵਾਕ ਦੇ ਵੀ ਹੁਣ ਕੱਪੜੇ ਧੋਣੇ ਪਿਆ ਕਰਨਗੇ। ਆਏ ਹਾਏ।
ਲੈ, ਖਾਸਾ ਕੁਛ ਲੱਗਦਾ। ਦੇਖਾਂ ਤਾਂ ਸਹੀ ਇਹਦੀ ਸੱਸ ਨੇ ਕੀ ਪਾ ਕੇ ਤੋਰਿਆ। ਕੀ ਪਤਾ ਪੈਸੇ ਟਕੇ ਤੋਰੇ ਹੁਣ ਪਾ ਕੇ, ਕਿੰਨੇ ਕੁ ਲਈ ਹੈ। ਲੈ, ਖਾਸਾ ਸਮਾਨ ਲਈ ਹੈ ਤਾਂ ਪੂਰਾ ਮਹੀਨੇ ਦਾ ਪ੍ਰਬੰਧ ਕਰਕੇ ਲੱਗਦਾ ਆਈ ਹੈ। ਲੈ, ਆਹ ਕੀ ਕਾਗਜ਼ ਜੇ? ਆਹ ਕਾਹਦੇ ਕਾਗਜ਼? ਪੜਾਂ ਦੇਖਾਂ। ਇਹ ਕੀ, ਤਲਾਕ ਦੇ ਪੇਪਰ?